ਕਿਸਾਨਾਂ ਦੇ ਉੱਪਰ ਜਿਸ ਤਰ੍ਹਾਂ ਦਾ ਸਾਰਾ ਕੁਝ ਹੋਇਆ, ਨਾ ਤਾਂ ਉਹ ਸਾਡੇ ਅੱਖੋਂ ਪਰੋਖੇ ਹੈ ਤੇ ਨਾ ਤੁਹਾਡੇ। ਹਾਲਾਤ ਇਸ ਤਰ੍ਹਾਂ ਦੇ ਉੱਥੇ ਬਣ ਗਏ ਸੀ ਕਿ ਗੋਲੀਆਂ ਤੱਕ ਪੁਲਿਸ ਨੇ ਚਲਾਈਆਂ, ਪਰ ਅਜਿਹੇ ਦੇ ਵਿੱਚ ਉਹਨਾਂ ਹੀ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨਾ, ਇਹਦਾ ਮਤਲਬ ਸਿੱਧੇ ਤੌਰ ਤੇ ਪਹਿਲਾਂ ਤਾਂ ਤੁਸੀਂ ਇਹ ਕਹਿ ਰਹੇ ਹੋ ਵੀ ਤੁਸੀਂ ਠੀਕ ਹੋ, ਕਿਸਾਨ ਗਲਤ ਨੇ, ਸਪਸ਼ਟ ਹੋ ਗਿਆ।
ਜੀ। ਜੀ।
ਦੂਜੀ ਗੱਲ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਵੀ ਬੰਦਾ ਜ਼ੁਲਮ ਕਰੂਗਾ, ਇਹਦਾ ਮਤਲਬ ਤੁਸੀਂ ਉਹਦਾ ਸਾਥ ਦੇ ਰਹੇ ਹੋ। ਅ ਦੇਖੋ, Ladowal Toll Plaza ਜਿਹਨੂੰ ਆਪਾਂ ਕਹਿ ਦਈਏ ਨਾ ਬਦਨਾਮੀ ਦਾ ਘਰ ਹੈ, ਤਾਂ ਇਹ 'ਚ ਕੋਈ ਮੈਨੂੰ ਲੱਗਦਾ ਦੋ ਰਾਵਾਂ ਹੈ ਨਹੀਂ, ਕਿਉਂਕਿ ਜਦੋਂ ਦਾ ਇਹ ਟੋਲ ਪਲਾਜ਼ਾ ਲੱਗਿਆ ਉਦੋਂ ਤੋਂ ਲੈ ਕੇ ਇੱਕ ਨਾ ਇੱਕ ਇਹੋ ਜਿਹੀ ਚੀਜ਼ ਆਉਂਦੀ ਹੈ ਵੀ ਹਰ ਰੋਜ਼ ਖਬਰਾਂ ਦੇ ਵਿੱਚ Ladowal Toll Plaza ਜਿਹੜੀ ਹੁੰਦੀ ਹੈ, ਕਿਉਂ ਹੁੰਦੀ ਹੈ?
ਜੀ।
ਤੁਸੀਂ ਰੇਟ ਰੇਟ ਦੇਖੋ ਉਹਦੇ, ਉਹ ਹਾਈਵੇ ਜਿਹਦੇ ਤੇ ਪਹਿਲਾਂ ਹੀ ਪੰਜ ਟੋਲ ਪਲਾਜ਼ੇ ਪੈਂਦੇ ਨੇ।
ਜੀ।
ਤੁਸੀਂ ਜੇਕਰ ਦਿੱਲੀ ਵਾਲੇ ਪਾਸਿਓਂ ਇੱਥੋਂ ਪੰਜਾਬ ਦੇ ਵਿੱਚੋਂ ਵੀ ਜੇ ਅੰਮ੍ਰਿਤਸਰ ਨੂੰ ਜਾਈਏ ਤਾਂ ਤਿੰਨ ਜਾਂ ਚਾਰ ਤਾਂ ਮੇਰਾ ਖਿਆਲ ਅਸੀਂ ਕ੍ਰਾਸ ਕਰਦੇ ਹਾਂ। ਨੀਟ ਦਾ ਐਗਜ਼ਾਮ ਹੈ ਜਿਹੜਾ, ਉਹ ਇੰਨੀਆਂ ਕੁ ਸੁਰਖੀਆਂ ਦਾ ਹਿੱਸਾ ਬਣ ਗਿਆ ਕਿ ਮੈਨੂੰ ਲੱਗਦਾ ਕਿ ਹੁਣ ਤਾਂ ਬੱਚਿਆਂ ਨੇ ਇਹ ਵੀ ਕਹਿ ਦੇਣਾ ਵੀ ਛੱਡੋ, ਨੀਟ ਦਾ ਪੇਪਰ ਦਿੰਦੇ ਹੀ ਨਹੀਂ, ਕਿਉਂਕਿ ਜਿਸ ਤਰ੍ਹਾਂ ਐਗਜ਼ਾਮ ਦਿੱਤਾ ਗਿਆ, ਜਿਸ ਤਰ੍ਹਾਂ ਉਹਦੇ ਨਤੀਜੇ ਆਏ ਨੇ ਤੇ ਜੋ ਕੁਝ ਉਸ ਤੋਂ ਬਾਅਦ ਹੋਇਆ, ਸੋ ਮੈਨੂੰ ਲੱਗਦਾ ਕਿ ਇੱਕ ਜਿਹੜੀ ਸਿੱਖਿਆ ਪ੍ਰਣਾਲੀ ਹੈ ਨਾ, ਉਹਦੇ ਤੋਂ ਭਰੋਸਾ ਉੱਠਣਾ ਵਾਜਿਬ ਗੱਲ ਹੈ।
ਜੀ।
Beadbi ਦਾ ਮੁੱਦਾ ਹੁਣ ਤਾਂ ਮੈਨੂੰ ਲੱਗਦਾ ਕਿ ਲਗਭਗ ਇਹਨੂੰ ਸਮਾਂ ਜਿਹੜਾ ਉਹ ਪੰਦਰਾਂ ਸੋਲਾਂ ਸਤਾਰਾਂ ਸਾਲ ਹੋ ਗਏ, ਦੋ ਹਜ਼ਾਰ ਸੱਤ ਤੋਂ ਮੈਨੂੰ ਲੱਗਦਾ ਇਹ ਸ਼ੁਰੂ ਹੋਇਆ ਸੀ ਕੰਮ, ਤੇ ਸਾਨੂੰ ਇਹ ਕਹਿੰਦੇ ਹੋਏ ਵੀ ਬੜਾ ਅਫਸੋਸ ਹੁੰਦਾ, ਸ਼ਰਮ ਆਉਂਦੀ ਹੈ ਵੀ ਇਹ ਲਗਾਤਾਰ ਹੈ।
ਜੀ।
ਇਹ ਨਹੀਂ ਕੋਈ ਸਾਲ ਡੇਢ ਸਾਲ ਚ, ਦੋ ਕੁ ਸਾਲ ਚ, ਮਹੀਨਿਆਂ ਬਾਅਦ, ਦਿਨਾਂ ਬਾਅਦ ਇਹ ਚੀਜ਼ਾਂ ਨੇ ਜਿਹੜੀਆਂ ਉਹ ਵਾਪਰ ਰਹੀਆਂ ਨੇ। ਤੁਸੀਂ ਸ਼ਮਸ਼ਾਨ ਘਾਟ ਚਲ ਜਾਓ, ਉੱਥੇ ਆ ਕੇ ਉੱਥੇ ਆ ਕੇ ਅੱਗ ਲਾ ਦਿਓ, ਉੱਥੇ ਆ ਕੇ ਸੌਂ ਜਾਓ, ਉਹ ਨਹੀਂ ਹੁੰਦਾ।
ਹੂੰ ਅੱਗ ਲਾ ਲਓ।
ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਹੀ ਦੇਖਦੇ ਆ ਤੁਸੀਂ, ਠੀਕ ਹੈ ਗੁਰਦੁਆਰਾ ਦੇ ਬਾਹਰ ਆ ਗਏ, ਉੱਥੋਂ ਤੱਕ ਵੀ ਸੀਮਤ ਨਹੀਂ ਹੈ, ਤੁਸੀਂ ਅੰਦਰ ਸਿੱਧਾ ਮਹਾਰਾਜ ਦੀ ਬੀੜ ਤੱਕ ਜਾਂਦੇ ਹੋ।
ਜੀ।
ਇਹਦਾ ਮਤਲਬ ਤੁਹਾਡੀ ਇੰਨੀ ਕੁ ਤਾਂ ਸੈਂਸ ਕੰਮ ਕਰਦੀ ਹੈ ਵੀ ਮਹਾਰਾਜ ਸਾਹਿਬ ਦੀ ਬੀੜ ਉੱਥੇ ਪਈ ਹੈ।
ਉੱਥੇ ਪਈ ਹੈ।
ਪਹਿਲੀ ਗੱਲ ਤਾਂ ਇਹ ਵੀ ਜੋ ਪੁਰਾਣੇ ਪਏ ਸੀ ਤਾਂ ਇਸ ਤਰ੍ਹਾਂ ਕਿਉਂ ਪਏ ਸੀ, ਠੀਕ ਹੈ।
ਜੀ।
ਐਸਜੀਪੀਸੀ ਦਾ ਫਰਜ਼ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਵਿਧੀ ਵਿਧਾਨ ਨਾਲ ਜੋ ਕਰਨਾ ਅਸੀਂ ਕਰੀਏ, ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਹੈ ਵਿਧੀ ਵਿਧਾਨ ਦੇ ਨਾਲ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ?
ਜੀ।
ਪੁਰਾਣੇ ਕਿਉਂ ਪਏ ਨੇ? ਜਦੋਂ ਉਹ ਬਜ਼ੁਰਗ ਹੋ ਗਏ, ਬਿਰਧ ਅਵਸਥਾ ਦੇ ਵਿੱਚ ਹੋ ਗਏ, ਤਾਂ ਤੁਹਾਡਾ ਫਰਜ਼ ਬਣਦਾ ਹੈ। ਨੈਗਲੀਜੈਂਸੀਆਂ ਸਾਰਿਆਂ ਦੀਆਂ ਨੇ, ਦੇਖਿਆ ਜਾਵੇ ਇਗਨੋਰ ਰੱਜ ਕੇ ਇਸ ਚੀਜ਼ ਨੂੰ ਕੀਤਾ ਗਿਆ।
ਕੀਤਾ ਜਾ ਰਿਹਾ ਜੀ।
ਜੇ ਤੁਸੀਂ ਉਹਨਾਂ ਦੀ ਪਹਿਲਾਂ ਹੀ ਅੰਤਿਮ ਸੰਸਕਾਰ ਕਰ ਦਿੰਦੇ ਵਿਧੀ ਵਿਧਾਨ ਨਾਲ ਸਭ ਕੁਝ, ਤਾਂ ਅੱਜ ਇਹ ਨੌਬਤ ਹੀ ਨਾ ਆਉਂਦੀ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਨੇ ਮੇਰੇ ਸਹਿਯੋਗੀ ਪ੍ਰਭ ਸਿੱਧੂ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ ਜੀ।
ਬਹੁਤ ਬਹੁਤ ਧੰਨਵਾਦ ਜੀ।
ਸੋ ਸਿੱਧੂ ਸਾਹਿਬ, ਸਭ ਤੋਂ ਪਹਿਲੇ ਖਬਰ ਲਵਾਂਗੇ ਕਿਸਾਨਾਂ ਦੀ। ਸਰਵਨ ਸਿੰਘ ਪੰਧੇਰ ਉਹਨਾਂ ਦਿੱਲੀ ਜਾਣ ਦੀ ਤਾਕ 'ਚ ਨੇ, ਪਰ ਹਰਿਆਣਾ ਸਰਕਾਰ ਵੱਲੋਂ ਨੂੰ ਬਾਰਡਰਾਂ ਦੇ ਉੱਤੇ ਰੋਕ ਲਿਆ ਗਿਆ, ਭਾਵੇਂ ਸ਼ੰਭੂ ਬਾਰਡਰ ਹੋ ਗਿਆ ਚਾਹੇ ਖਨੌਰੀ ਬਾਰਡਰ ਹੋ ਗਿਆ, ਤੇ ਉਸ ਬਾਰਡਰ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਗਈ ਹੈ। ਆਪਾਂ ਕੁਝ ਮਹੀਨੇ ਪਹਿਲਾਂ ਸਮਾਂ ਦੇਖਿਆ ਸੀ ਜਦੋਂ ਕਿਸਾਨ ਨਵੇਂ-ਨਵੇਂ ਬਾਰਡਰ ਦੇ ਉੱਤੇ ਬੈਠੇ ਸੀ ਤਾਂ ਪੁਲਿਸ ਵੱਲੋਂ ਕਾਫੀ ਹਮਲਾ ਕੀਤਾ ਗਿਆ ਸੀ ਕਿਸਾਨਾਂ ਦੇ ਉੱਤੇ, ਅੱਥਰੂ ਗੈਸ ਦੇ ਗੋਲੇ ਸਿੱਟੇ ਗਏ ਤੇ ਕਈ ਕਿਸਾਨ ਜ਼ਖਮੀ ਹੋਏ, ਤੇ ਹਰਿਆਣਾ ਸਰਕਾਰ ਵੱਲੋਂ ਹੁਣ ਉਹਨਾਂ ਨੂੰ ਸਨਮਾਨ ਕੀਤਾ ਜਾਵੇਗਾ ਪੁਲਿਸ ਵਾਲਿਆਂ, ਜਿਹਦੇ ਚੱਲਦੇ ਸਰਵਨ ਸਿੰਘ ਪੰਧੇਰ ਵੱਲੋਂ ਨਿਖੇਧੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਾਡੇ ਤੇ ਜ਼ੁਲਮ ਢਾਇਆ ਪੁਲਿਸ ਨੇ ਤੇ ਤੁਸੀਂ ਉਹਨਾਂ ਨੂੰ ਸਨਮਾਨ ਕਰ ਰਹੇ ਹੋ, ਇਹ ਸਰਾਸਰ ਗਲਤ ਹੈ ਜੀ।
ਜੀ ਅ ਦੇਖੋ, ਗੱਲ ਇਦਾਂ ਹੈ ਕਿ ਕਿਸਾਨਾਂ ਦੇ ਉੱਪਰ ਜਿਸ ਤਰ੍ਹਾਂ ਦਾ ਸਾਰਾ ਕੁਝ ਹੋਇਆ, ਨਾ ਤਾਂ ਉਹ ਸਾਡੇ ਅੱਖੋਂ ਪਰੋਖੇ ਹੈ ਤੇ ਨਾ ਤੁਹਾਡੇ। ਹਾਲਾਤ ਇਸ ਤਰ੍ਹਾਂ ਦੇ ਉੱਥੇ ਬਣ ਗਏ ਸੀ ਕਿ ਗੋਲੀਆਂ ਤੱਕ ਪੁਲਿਸ ਨੇ ਚਲਾਈਆਂ, ਪਰ ਅਜਿਹੇ ਦੇ ਵਿੱਚ ਉਹਨਾਂ ਹੀ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨਾ, ਇਹਦਾ ਮਤਲਬ ਸਿੱਧੇ ਤੌਰ ਤੇ ਪਹਿਲਾਂ ਤਾਂ ਤੁਸੀਂ ਇਹ ਕਹਿ ਰਹੇ ਹੋ ਵੀ ਤੁਸੀਂ ਠੀਕ ਹੋ, ਕਿਸਾਨ ਗਲਤ ਨੇ, ਸਪਸ਼ਟ ਹੋ ਗਿਆ।
ਜੀ ਜੀ
ਦੂਜੀ ਗੱਲ, ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਜਿਹੜਾ ਵੀ ਬੰਦਾ ਜ਼ੁਲਮ ਕਰੂਗਾ, ਇਹਦਾ ਮਤਲਬ ਤੁਸੀਂ ਉਹਦਾ ਸਾਥ ਦੇ ਰਹੇ ਹੋ। ਇਨ ਫਿਊਚਰ ਤੁਸੀਂ ਇਹ ਵੀ ਕਹੋਗੇ ਕਿ ਜਿਹੜਾ ਬੰਦਾ ਜ਼ੁਲਮ ਕਰਦਾ ਫਿਰ ਤੁਸੀਂ ਉਹਨੂੰ ਸਰਕਾਰੀ ਸਨਮਾਨ ਦਿਓਗੇ। ਜੇ ਉਹਨੂੰ ਸਰਕਾਰੀ ਸਨਮਾਨ ਦੇਣਾ, ਫਿਰ ਚੱਜ ਦਾ ਕੰਮ ਪੁਲਿਸ ਵਾਲੇ ਕਿਉਂ ਕਰਨਗੇ?
ਜੀ
ਫਿਰ ਤਾਂ ਇਹੋ ਜਿਹਾ ਕੰਮ ਕਰਕੇ ਪ੍ਰਸਿੱਧੀ ਛੇਤੀ ਮਿਲ ਜੂ, ਕਿਉਂਕਿ ਇਸ ਗੱਲ ਨੂੰ ਤਾਂ ਮਹਿਜ਼ ਮਹੀਨੇ ਹੀ ਹਜੇ ਚਾਰ ਹੋਏ ਨੇ, ਫਰਵਰੀ ਦੇ ਵਿੱਚ ਇਹ ਸ਼ੁਰੂ ਹੋਇਆ, ਫਰਵਰੀ 'ਚ ਵਰਤਾਰਾ ਵਾਪਰਿਆ ਤੇ ਚਾਰ ਮਹੀਨਿਆਂ 'ਚ ਤੁਸੀਂ ਮੈਡਲ ਦਿਵਾਉਣ ਲਈ ਤਿਆਰ ਹੋ ਗਏ ਹੋ। ਤੁਸੀਂ ਗ੍ਰਹਿ ਮੰਤਰਾਲੇ ਨੂੰ ਰਿਪੋਰਟ ਵੀ ਭੇਜਤੀ ਹੈ। ਮੈਂਟੈਲਿਟੀ ਕੀ ਹੈ ਤੁਹਾਡੀ? ਇਹਦਾ ਮਤਲਬ ਇਹ ਹੈ ਕਿ ਪੁਲਿਸ ਵਾਲੇ ਨੂੰ ਤੁਸੀਂ ਇੱਕ ਚੰਗਾ ਕੰਮ ਕਰਨ ਲਈ ਨਹੀਂ ਇੱਕ ਕਹਿ ਰਹੇ ਕਿ ਤੁਸੀਂ ਕਰੋ, ਤੁਸੀਂ ਉਕਸਾ ਰਹੇ ਹੋ ਵੀ ਤੁਸੀਂ ਜੇ ਕਿਸੇ ਨੂੰ ਗੋਲੀ ਚਲਾ ਕੇ ਰੋਕ ਲਿਆ ਤਾਂ ਤੁਹਾਡੀ ਬਹਾਦਰੀ ਹੈ, ਬੜੀ ਵੱਡੀ ਬਹਾਦਰੀ ਹੈ।
ਜੀ
ਸੋ ਕਿਸਾਨ ਸਰਵਨ ਸਿੰਘ ਪੰਧੇਰ ਹੁਣੀ ਵੀ ਜਗ੍ਹਾ ਤੇ ਸਹੀ ਨੇ, ਪਰ ਐਜ਼ ਅ ਪਰਸਨ, ਇੱਕ ਇਨਸਾਨੀਅਤ ਦੇ ਤੌਰ ਤੇ ਤੁਸੀਂ ਦੇਖਿਆ ਜਾਵੇ, ਕੋਈ ਕਿਸੇ ਦੇ ਉੱਪਰ ਜੇ ਗੋਲੀ ਚਲਾ ਦਿੰਦਾ ਹੈ, ਕੀ ਆਪਾਂ ਉਹਨੂੰ ਸਨਮਾਨਿਤ ਕਰਦੇ ਹਾਂ? ਉਹ ਬੜੇ ਵੱਡੇ ਗੈਂਗਸਟਰ ਨੇ, ਉਹ ਬੜੇ ਵੱਡੇ ਅੱਤਵਾਦੀ ਨੇ, ਵੀ ਅਸੀਂ ਉਹਨਾਂ ਦੇ ਉੱਪਰ ਗੋਲੀਆਂ ਚਲਾਉਣ ਦੇ ਲਈ ਕਹਿ ਰਹੇ ਹਾਂ ਕਿ ਤੁਹਾਨੂੰ ਸਨਮਾਨਿਤ ਕੀਤਾ ਜਾਵੇ।
ਜੀ
ਇਹ ਤਾਂ ਫਿਰ ਬਰਾਬਰਤਾ ਤਾਂ ਉਹਦੇ ਨਾਲ ਹੋਊਗੀ ਨਾ ਵੀ ਜਦੋਂ ਪੰਜਾਬ ਦੇ ਵਿੱਚ ਅੱਤਵਾਦ ਦਾ ਦੌਰ ਸੀ, ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਗਿਆ ਸੀਗਾ ਜਿਹੜੇ ਇਹੋ ਜਿਹਾ ਕੰਮ ਕਰਦੇ ਸੀਗੇ। ਹਾਲਾਂਕਿ ਉਹ ਵੀ ਇੱਕ ਵੱਖਰਾ ਦੌਰ ਸੀਗਾ, ਕਿਉਂਕਿ ਅੱਤਵਾਦ ਦਾ ਦੌਰ ਵੀ ਨਹੀਂ ਕਹਿ ਸਕਦੇ ਕਿ, ਪਰ ਉਹਨਾਂ ਵੱਲੋਂ ਬਣਾਇਆ ਗਿਆ ਸੀ ਅੱਤਵਾਦ ਦਾ ਦੌਰ।
ਜੀ
ਦੂਜੇ ਪਾਸੇ ਬਾਰਡਰ ਤੋਂ ਕੋਈ ਟੱਪਦਾ ਪਾਕਿਸਤਾਨ ਵਾਲੇ ਪਾਸਿਓਂ, ਉਹਨਾਂ ਦੇ ਉੱਪਰ ਇਹੋ ਜਿਹੀ ਆਪਾਂ ਗੱਲ ਕਰਦੇ ਹਾਂ ਕਿ ਤਾਲਿਬਾਨ ਘੁਸ ਆਏ ਜਾਂ ਅੱਤਵਾਦੀ ਘੁਸ ਆਏ, ਉਹਨਾਂ ਉਹਨਾਂ ਨੂੰ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਉਸ ਸਥਿਤੀ ਤੇ ਇਸ ਸਥਿਤੀ 'ਚ ਫਿਰ ਕੀ ਫਰਕ ਰਹਿ ਗਿਆ?
ਜੀ।
ਫਰਕ ਤਾਂ ਕੁਝ ਵੀ ਨਹੀਂ ਰਿਹਾ। ਤੁਸੀਂ ਵੀ ਉੱਥੇ ਹੀ ਮਾਰ ਕੀਤੀ ਹੈ, ਤੁਸੀਂ ਗੋਲੀਆਂ ਚਲਾਈਆਂ, ਪਰ ਤੁਸੀਂ ਗੋਲੀਆਂ ਉਹਨਾਂ ਤੇ ਚਲਾਈਆਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਡੰਡੇ ਤੱਕ ਨਹੀਂ ਸੀ, ਤੇ ਉਧਰ ਜਿਹੜੇ ਅੱਤਵਾਦੀ ਬਰਾਬਰ ਗੋਲੀਆਂ ਚਲਾਉਂਦੇ ਉਹਨਾਂ ਤੇ ਬਰਾਬਰ ਗੋਲੀਆਂ ਤਾਂ ਚੱਲਦੀਆਂ।
ਝੰਡੇ ਸਾਹਿਬ।
ਜਿਹੜਾ ਅੱਤਵਾਦੀ ਗੋਲੀ ਨਹੀਂ ਚਲਾਊਗਾ, ਕਦੇ ਵੀ ਪੁਲਿਸ ਉਹਦੇ ਤੇ ਗੋਲੀ ਨਹੀਂ ਚਲਾਉਂਦੀ।
ਜੀ
ਪੁਲਿਸ ਕੋਸ਼ਿਸ਼ ਕਰਦੀ ਹੈ, ਮਿਲਟਰੀ ਕੋਸ਼ਿਸ਼ ਕਰਦੀ ਹੈ ਉਹਨੂੰ ਇਦਾਂ ਹੀ ਫੜਿਆ ਜਾਵੇ, ਪਰ ਜਦੋਂ ਬਰਾਬਰ ਦੀ ਗੋਲੀਬਾਰੀ ਚੱਲਦੀ ਹੈ ਉਦੋਂ ਮੁਕਾਬਲਾ ਬਣਦਾ ਹੈ। ਇਸ ਤੋਂ ਮੁਕਾਬਲਾ ਹੀ ਕੋਈ ਨਹੀਂ ਸੀ, ਇੱਕ ਖਾਲੀ ਹੱਥ ਨੇ, ਇੱਕ ਦੇ ਉੱਤੇ ਤੁਸੀਂ ਗੋਲੀਆਂ ਚਲਾ ਰਹੇ ਹੋ।
ਜੀ
ਸੋ ਬਹੁਤ ਹੀ ਗਲਤ ਫੈਸਲਾ, ਤੇ ਜੇ ਕੇਂਦਰ ਸਰਕਾਰ ਇਹਨੂੰ ਮਨਜ਼ੂਰੀ ਵੀ ਦੇ ਦਿੰਦੀ ਹੈ ਤਾਂ ਇਸ ਤੋਂ ਜ਼ਿਆਦਾ ਘਟੀਆਪਣ ਕੁਝ ਹੋਰ ਹੋ ਹੀ ਨਹੀਂ ਸਕਦਾ। ਨਾ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਇਹ ਦਿਮਾਗ ਦੇ ਵਿੱਚ ਇਹ ਥਾਟ ਆਇਆ ਕਿ ਅਸੀਂ ਇਦਾਂ ਕਰ ਸਕਦੇ ਹਾਂ, ਫਿਰ ਸਰਕਾਰ ਦਾ ਜਿਨ੍ਹਾਂ ਨੇ ਇਹਨੂੰ ਇੰਪਲੀਮੈਂਟ ਕੀਤਾ, ਤੇ ਫਿਰ ਚਿੱਠੀ ਵੀ ਭੇਜ ਦਿੱਤੀ ਗਈ।
ਜੀ।
ਸੋ ਇਹ ਸਰਾਸਰ ਬਹੁਤ ਵੱਡੀ, ਮੈਨੂੰ ਲੱਗਦਾ ਕਿ ਖੋਲਣ ਲਈ ਤੁਹਾਨੂੰ ਕਿਹਾ ਕੋਰਟ ਨੇ, ਕੋਰਟ ਦੇ ਹੁਕਮ ਤਾਂ ਨਹੀਂ ਸੁਣੇ ਤੁਹਾਨੂੰ, ਇੱਕ ਵਾਰੀ ਵੀ ਨਹੀਂ ਸੁਣੇ, ਤੇ ਆਪਦੇ ਬੰਦਰਾਂ ਨੂੰ ਬੰਦਿਆਂ ਨੂੰ ਮੈਡਲ ਦਿਵਾਉਣ ਦਾ ਤੁਹਾਡੇ ਦਿਮਾਗ ਦੇ ਵਿੱਚ ਥਾਟ ਆ ਗਿਆ। ਸੋ ਇਸ ਤਰ੍ਹਾਂ ਦੀ ਇਹਦਾ ਰਿਜ਼ਲਟ ਛੇਤੀ ਮਿਲ ਜੂਗਾ। Haryana ਇਲੈਕਸ਼ਨ ਆਉਣ ਵਾਲੇ ਨੇ ਜੀ।
ਦੇਖੀਏ ਆਪਾਂ ਲੋਕ ਸਭਾ ਦੇ ਚੋਣਾਂ ਦੇ ਵਿੱਚ ਵੀ ਆਪਾਂ ਦੇਖਿਆ ਭਾਜਪਾ ਨੂੰ ਜੋ ਨਤੀਜੇ ਭੁਗਤਣੇ ਪਏ ਨੇ, ਹੁਣ ਇਹ ਹਰਿਆਣਾ ਸਰਕਾਰ ਵੀ ਭੁਗਤੇਗੀ, ਭਾਜਪਾ ਨੂੰ ਕਿਸ ਤਰ੍ਹਾਂ ਦਾ ਝਟਕਾ ਦੇਣਗੇ ਕਿਸਾਨ ਤੇ।
ਬਿਲਕੁਲ ਬਿਲਕੁਲ ਵਿਧਾਨ ਸਭਾ ਇਲੈਕਸ਼ਨ ਹੈ, ਹਲੇ ਚਲੋ ਅਨਾਉਂਸ ਨਹੀਂ ਹੋਏ, ਪਰ ਤਿੰਨ ਚਾਰ ਮਹੀਨੇ ਰਹਿ ਗਏ, ਕੋਈ ਲੰਬਾ ਸਮਾਂ ਨਹੀਂ ਬਚਿਆ।
ਜੀ
ਸੋ ਭੁੱਲੇ ਨਹੀਂ ਆ ਲੋਕ, ਬੇਸ਼ੱਕ ਹੋਇਆ ਪੰਜਾਬ ਦੇ ਲੋਕਾਂ ਨਾਲ ਹੈ, ਯਾਦ ਹਰਿਆਣੇ ਵਾਲੇ ਵੀ ਰੱਖਣਗੇ ਇਹਨੂੰ, ਤੁਸੀਂ ਇਹ ਨਾ ਭੁੱਲੋ।
ਜੀ
ਸੋ ਰਿਜ਼ਲਟ ਹੈ ਜਿਹੜਾ, ਨਤੀਜਾ ਹੈ, ਸਨਮਾਨਿਤ ਫਿਰ ਲੋਕ ਕਰਨਗੇ ਤੁਹਾਨੂੰ। ਹੁਣ ਤਾਂ ਤੁਸੀਂ ਉਹਨਾਂ ਪੁਲਿਸ ਮੁਲਾਜ਼ਮ ਪੰਜ ਸੱਤ ਦਸ ਬੰਦਿਆਂ ਨੂੰ ਕਰਾ ਲਓ, ਫਿਰ ਲੋਕ ਤੁਹਾਨੂੰ ਚੰਗੀ ਤਰ੍ਹਾਂ ਸਨਮਾਨਿਤ ਕਰਨਗੇ, ਗਰੰਟੀ ਹੈ
ਜੀ ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਆਪਾਂ ਲੁਧਿਆਣੇ ਤੋਂ। ਲੁਧਿਆਣੇ ਦੇ ਵਿੱਚ ਵੀ ਕਿਸਾਨ Ladowal Toll Plaza ਨੂੰ ਲੱਗਿਆ ਲਗਾਤਾਰ ਲੈ ਕੇ ਬੰਦ ਕਰ ਦਿੱਤਾ ਗਿਆ ਸੀ, ਮਾਮਲਾ ਕੋਰਟ ਦੇ ਵਿੱਚ ਚਲਾ ਗਿਆ, ਪਰ ਪ੍ਰਸ਼ਾਸਨ ਵੱਲੋਂ ਕਿਸਾਨਾਂ ਨੂੰ ਸਮਝਾਇਆ ਜਾਂਦਾ ਸੀਗਾ ਤੇ ਪ੍ਰਸ਼ਾਸਨ ਤੇ ਮੁਲਾਜ਼ਮ ਤੇ ਕਿਸਾਨਾਂ ਦੀ ਮੀਟਿੰਗ ਹੋਈ ਹੈ, ਪਰ ਬੇਸਿੱਟਾ ਰਹੀ ਹੈ ਲਗਾਤਾਰ ਜੀ ਮੀਟਿੰਗ। ਕਹਿੰਦੇ ਸੀਬੀਆਈ ਤੋਂ ਜਾਂਚ ਕਰਾਵਾਂਗੇ ਜੀ ਅਸੀਂ।
ਜੀ। ਅ ਦੇਖੋ, ਲਾਡੋਵਾਲਾ ਟੋਲ ਪਲਾਜ਼ਾ ਜਿਹਨੂੰ ਆਪਾਂ ਕਹਿ ਦਈਏ ਨਾ ਬਦਨਾਮੀ ਦਾ ਘਰ ਹੈ, ਤਾਂ ਇਹ 'ਚ ਕੋਈ ਮੈਨੂੰ ਲੱਗਦਾ ਦੋ ਰਾਵਾਂ ਹੈ ਨਹੀਂ, ਕਿਉਂਕਿ ਜਦੋਂ ਦਾ ਇਹ ਟੋਲ ਪਲਾਜ਼ਾ ਲੱਗਿਆ ਉਦੋਂ ਤੋਂ ਲੈ ਕੇ ਇੱਕ ਨਾ ਇੱਕ ਇਹੋ ਜਿਹੀ ਚੀਜ਼ ਆਉਂਦੀ ਹੈ ਵੀ ਹਰ ਰੋਜ਼ ਖਬਰਾਂ ਦੇ ਵਿੱਚ Ladowal Toll Plaza ਜਿਹੜੀ ਹੁੰਦੀ ਹੈ, ਕਿਉਂ ਹੁੰਦੀ ਹੈ?
ਜੀ
ਤੁਸੀਂ ਰੇਟ ਰੇਟ ਦੇਖੋ ਉਹਦੇ, ਉਹ ਹਾਈਵੇ ਜਿਹਦੇ ਤੇ ਪਹਿਲਾਂ ਹੀ ਪੰਜ ਟੋਲ ਪਲਾਜ਼ੇ ਪੈਂਦੇ ਨੇ।
ਜੀ
ਤੁਸੀਂ ਜੇਕਰ ਦਿੱਲੀ ਵਾਲੇ ਪਾਸਿਓਂ ਇੱਥੋਂ ਆਪਾਂ ਪੰਜਾਬ ਦੇ ਵਿੱਚੋਂ ਵੀ ਜੇ ਅੰਮ੍ਰਿਤਸਰ ਨੂੰ ਜਾਈਏ ਤਾਂ ਤਿੰਨ ਜਾਂ ਚਾਰ ਤਾਂ ਮੇਰਾ ਖਿਆਲ ਅਸੀਂ ਕ੍ਰਾਸ ਕਰਦੇ ਹਾਂ।
ਜੀ
ਇੱਕ ਹੁੰਦਾ ਨਾ ਕਿ ਚਲੋ ਸੱਠ ਪੈਂਹਠ ਰੁਪਏ ਤੱਕ, ਇੱਕ ਹੁੰਦਾ ਦੋ ਸੌ, ਢਾਈ ਸੌ, ਤਿੰਨ ਸੌ, ਕੋਈ ਲਿਮਿਟ ਨਹੀਂ ਹੈ। ਕਿਸਾਨ ਆਪਦੇ ਲਈ ਨਹੀਂ ਬੈਠੇ, ਕਿਉਂਕਿ ਕਿਸਾਨਾਂ ਦਾ ਅੱਜ ਵੀ ਉਹ ਕਾਰਡ ਚੱਲਦਾ ਹੈ, ਕਿਸਾਨਾਂ ਨੇ ਉਹ ਵਿਖਾ ਕੇ ਟੱਪ ਜਾਣਾ।
ਜੀ ਟੱਪ ਜਾਣਾ।
ਜੇ ਕਿਸਾਨ ਉੱਥੇ ਬੈਠਾ ਹੈ, ਕਿਉਂ ਬੈਠਾ ਹੈ? ਕਿਉਂਕਿ ਉਹ ਆਮ ਲੋਕਾਂ ਦੇ ਲਈ ਲੜ ਰਿਹਾ। ਮਾਮਲਾ ਕੋਰਟ 'ਚ ਪਹੁੰਚਿਆ, ਪ੍ਰਸ਼ਾਸਨ ਕੋਸ਼ਿਸ਼ ਕਰੇ, ਪਰ ਕਿਤੇ ਨਾ ਕਿਤੇ ਇਸ ਗੱਲ ਦਾ ਮੰਨਣਾ ਪਊਗਾ ਵੀ ਜਿਹੜੇ ਰੇਟ ਨੇ ਉਹ ਇੰਨੇ ਕੁ ਜ਼ਿਆਦਾ ਨੇ, ਮੈਨੂੰ ਲੱਗਦਾ ਕਿ ਅਪ ਡਾਊਨ ਵਾਲੇ ਰੇਟ ਬਾਕੀ ਸਾਰੇ ਟੋਲ ਪਲਾਜ਼ਿਆਂ ਦੇ ਉਨੇ ਨਹੀਂ ਬਣਦੇ ਜਿੰਨੇ ਇਕੱਲੇ ਲਾਡੋਵਾਲ ਦੇ ਆ।
ਜੀ
ਕਿਉਂ? ਲਾਡੋਵਾਲ ਕੋਈ ਵੱਖਰੇ ਤਰੀਕੇ ਨਾਲ ਉਹਨਾਂ ਨੇ ਕੋਈ ਰੋਡ ਬਣਾਇਆ ਜਾਂ ਵੱਖਰੇ, ਫਿਰ ਇਹ ਕੀ ਜਾਂ ਫਿਰ ਸਰਕਾਰ ਨਾਲ ਕੋਈ ਵੱਖਰਾ ਤਰੀਕਾ ਅਪਣਾਇਆ ਹੋਇਆ ਉਹਨਾਂ ਨੇ। ਸੋ ਮੈਨੂੰ ਇਹ ਲੱਗਦਾ ਕਿ ਭਗਵੰਤ ਮਾਨ ਹੁਣੀ ਜਿਹੜੇ ਟੋਲ ਪਲਾਜ਼ੇ ਬੰਦ ਕਰ ਰਹੇ ਨੇ, ਹੈ ਤਾਂ ਉਹ ਸ਼ਲਾਘਾਯੋਗ ਕਦਮ, ਪਤਾ ਨਹੀਂ ਕਿੰਨੇ ਟੋਲ ਪਲਾਜ਼ੇ ਬੰਦ ਕਰਤੇ ਉਹਨਾਂ ਨੇ।
ਜੀ
ਦੂਜੀ ਗੱਲ ਇਹ, ਕਿਸੇ ਟੋਲ ਪਲਾਜ਼ੇ ਤੇ ਮਿਤੀ ਨਹੀਂ ਇਹ ਲਿਖਦੇ। ਜਿਹੜਾ ਟੋਲ ਪਲਾਜ਼ਾ ਬੰਦ ਹੋਣ ਵਾਲਾ ਹੈ, ਤੁਸੀਂ ਉਹਦੇ ਤੇ ਲਿਖੋ, ਨਾਭਾ ਰੋਡ ਨੂੰ ਜਾਈਏ, ਉਹ ਅਗਸਤ ਦੇ ਵਿੱਚ ਬੰਦ ਹੋਣ ਜਾ ਰਿਹਾ, ਉਹਨਾਂ ਨੇ ਲਿਖ ਕੇ ਲਾਇਆ ਵੀ ਅਗਸਤ ਦੋ ਹਜ਼ਾਰ ਚੌਵੀ ਦੇ ਵਿੱਚ ਬੰਦ ਹੋ ਜਾਣਾ। ਹਰ ਇੱਕ ਟੋਲ ਪਲਾਜ਼ਾ ਭਾਵੇਂ ਤੁਹਾਡਾ ਪੰਜ ਸਾਲ ਦਾ ਕੰਟਰੈਕਟ ਹੈ, ਤੁਸੀਂ ਲਿਖ ਕੇ ਲਾਓ ਵੀ ਇੱਥੋਂ ਸ਼ੁਰੂ ਹੋਇਆ ਸੀ, ਇੰਨੇ ਤੱਕ ਬੰਦ ਹੋ ਜਾਣਾ।
ਜੀ
ਲੋਕਾਂ ਨੂੰ ਇੱਕ ਉਮੀਦ ਤਾਂ ਬੱਝੇ, ਉਹਦੀ ਉਮੀਦ ਨਹੀਂ ਹੈ। ਉਲਟਾ ਹਰ ਸਾਲ ਪੰਜ, ਦਸ, ਪੰਦਰਾਂ ਪਰਸੈਂਟ ਹੁਣ ਪਿੱਛੇ ਜੇ ਕੇਂਦਰ ਸਰਕਾਰ ਨੇ ਵਧਾਇਆ, ਕਦੇ ਸਰਕਾਰ ਵਧਾ ਦਿੰਦੀ ਹੈ ਨੈਸ਼ਨਲ ਹਾਈਵੇ ਅਥਾਰਟੀ, ਕਦੇ ਉਹ ਆਪਦੀ ਮਰਜ਼ੀ ਨਾਲ ਹੀ ਵਧਾ ਦੇ। ਕਿਉਂ? ਕਿਉਂਕਿ ਕੋਈ ਪੁੱਛਣ ਵਾਲਾ ਹੀ ਨਹੀਂ। ਸੋ ਮੈਨੂੰ ਇਹ ਲੱਗਦਾ ਕਿ ਮਾਮਲਾ ਕੋਰਟ 'ਚ ਹੀ ਰਵੇ ਤਾਂ ਚੰਗੀ ਗੱਲ ਹੈ, ਕਿਉਂਕਿ ਪ੍ਰਸ਼ਾਸਨ ਤੋਂ ਇਹ ਠੀਕ ਨਹੀਂ ਆਉਣਾ। ਪ੍ਰਸ਼ਾਸਨ ਕੋਸ਼ਿਸ਼ ਕਰ ਲੇ ਜਿੰਨੀ ਕਰਨੀ ਹੈ, ਪਰ ਮੈਨੂੰ ਲੱਗਦਾ ਕਿ ਜਿੰਨਾ ਚਿਰ ਕੋਰਟ ਦੀ ਝਾੜ ਨਹੀਂ ਨਾ ਪੈਂਦੀ, ਓਨਾ ਚਿਰ ਨਹੀਂ ਕੰਮ ਠੀਕ ਆਣਾ ਨਹੀਂ ਹੈ ਇਹਨਾਂ ਦਾ।
ਜੀ ਜੀ। ਸੋ ਦੂਜੇ ਪਾਸੇ ਗੱਲ ਕਰਦੇ ਆ ਪੰਜਾਬ ਸਰਕਾਰ ਦੀ। ਪੰਜਾਬ ਸਰਕਾਰ ਆਂਗਣਵਾੜੀਆਂ ਨੂੰ ਲੈ ਕੇ ਲਗਾਤਾਰ ਕੋਈ ਨਾ ਕੋਈ ਨਵੀਂ ਚੀਜ਼ ਲੈ ਕੇ ਆਉਂਦੀ ਹੈ। ਹਾਲਾਂਕਿ ਪੰਜਾਬ ਸਰਕਾਰ ਵੱਲੋਂ ਵੀ ਕਿਹਾ ਗਿਆ ਸੀ ਮਿਡ ਡੇ ਮੀਲ ਦੇ ਵਿੱਚ ਕਿੰਨੂ ਦੇਵਾਂਗੇ, ਪਰ ਡਾਕਟਰ ਬਲਵੀਰ ਐਮਪੀ ਨੇ ਪਟਿਆਲੇ ਤੋਂ, ਉਹਨਾਂ ਨੇ ਇੱਕ ਵੱਖਰੇ ਮੁੱਦਾ ਚੁੱਕ ਲਿਆ ਆਂਗਣਵਾੜੀਆਂ ਨੂੰ ਲੈ ਕੇ। ਉਹਨਾਂ ਕਿਹਾ ਕਿ ਪੰਜੀਰੀ ਦੀ ਘਟੀਆ ਕੁਆਲਿਟੀ ਕਰਕੇ ਕਈਆਂ ਦਾ ਨੁਕਸਾਨ ਹੋ ਸਕਦਾ ਹੈ। ਜੀ।
ਜੀ, ਜਿਹੜਾ ਤਾਂ ਇਸ ਤਰ੍ਹਾਂ ਮਤਲਬ ਆਪਾਂ ਐਪਰੀਸ਼ੀਏਟ ਕਰਦੇ ਹਾਂ, ਸ਼ਲਾਘਾ ਕਰਦੇ ਹਾਂ ਇਸ ਚੀਜ਼ ਦੀ ਵੀ ਉਹਨਾਂ ਗਰੀਬ ਤਬਕੇ ਦੇ ਲੋਕਾਂ ਬਾਰੇ ਸੋਚਿਆ ਜਾ ਰਿਹਾ ਵੀ ਤੁਸੀਂ ਉਹਨਾਂ ਨੂੰ ਕੁਛ ਨਾ ਕੁਛ ਪ੍ਰੋਵਾਈਡ ਕਰਾਉਂਦੇ ਹੋ, ਪਰ ਉਸ ਭੋਜਨ ਦਾ ਵੀ ਕੀ ਫਾਇਦਾ ਜਿਹਦੇ ਖਾਣ ਤੋਂ ਬਾਅਦ ਦਸ ਰੁਪਏ ਦਾ ਭੋਜਨ ਖਾਧਾ, ਵੀਹ ਰੁਪਏ ਤੁਸੀਂ ਉੱਪਰ ਲਾ ਲਏ ਡਾਕਟਰ ਕੋਲੇ ਜਾ ਕੇ।
ਜੀ
ਮੰਨ ਲਓ ਤੁਸੀਂ ਸੌ ਰੁਪਏ ਦੀ ਪੰਜੀਰੀ ਦੇਤੀ ਉਹਨਾਂ ਨੂੰ ਤੇ ਬਾਅਦ ਚ ਪਤਾ ਲੱਗੇ ਡਾਕਟਰ ਕੋਲੇ ਜਾ ਕੇ ਦੋ ਤਿੰਨ ਸੌ ਰੁਪਏ ਉੱਪਰ। ਸੋ ਬੱਚਿਆਂ ਤੇ ਸਗੋਂ ਜ਼ਿਆਦਾ ਇੰਪੈਕਟ ਪਾਊ, ਕਿਉਂਕਿ ਵੱਡੇ ਬੰਦੇ ਦਾ ਇਮਿਊਨ ਸਿਸਟਮ ਸਟਰੋਂਗ ਹੈ, ਝੱਲ ਲੂ, ਛੋਟੇ ਬੱਚਾ ਕਿਵੇਂ ਉਹ ਚੀਜ਼ਾਂ ਝੱਲ ਲੂ?
ਜੀ
ਜੇ ਸਰਕਾਰ ਦੇ ਹੀ ਬੰਦੇ ਇਹ ਵੱਡਾ ਸਵਾਲ ਚੁੱਕ ਰਹੇ ਨੇ ਤਾਂ ਇਹਦਾ ਮਤਲਬ ਕਮੀ ਤਾਂ ਕਿਤੇ ਨਾ ਕਿਤੇ ਹੈ।
ਜੀ
ਦਾਅਵੇ ਤੁਸੀਂ ਕਰ ਰਹੇ ਹੋ, ਵਾਅਦੇ ਕਰ ਰਹੇ ਹੋ, ਉਹ ਇੱਕ ਚੰਗੀ ਗੱਲ ਹੈ, ਪਰ ਸਕੂਲਾਂ ਦੇ ਵਿੱਚ ਇਸ ਤਰ੍ਹਾਂ ਦਾ ਖਿਲਵਾੜ ਹੈ ਜਿਹੜਾ ਉਹ ਕਹਿ ਲਓ ਕਿ ਫਿਊਚਰ ਨਾਲ ਖੇਡ ਰਹੇ ਹੋ ਤੁਸੀਂ। ਜੇ ਅੱਜ ਤੁਸੀਂ ਉਹਨਾਂ ਦਾ ਇਮਿਊਨਿਟੀ ਸਿਸਟਮ ਵੀਕ ਕਰਤਾ, ਅੱਜ ਤੁਸੀਂ ਉਹਨਾਂ ਦੀ ਹੈਲਥ ਖਰਾਬ ਕਰਤੀ, ਇਹਦੀ ਭਰਪਾਈ ਕੌਣ ਕਰੇਗਾ? ਕੋਈ ਭਰਪਾਈ ਨਹੀਂ ਇਹਦੀ। ਪੰਜ ਦਸ ਸਾਲਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਜੇ ਉਹ ਚੀਜ਼ਾਂ ਅੱਜ ਲੀਵਰ ਤੇ ਕਿਡਨੀ ਤੇ ਇਫੈਕਟ ਕਰ ਦਿੰਦੀਆਂ ਤਾਂ ਉਹਦੀ ਭਰਪਾਈ ਕਿੱਥੇ ਹੈ?
ਜੀ
ਉਹ ਉਹਨਾਂ ਨੇ ਸਾਰੀ ਉਮਰ ਭੁਗਤਣਾ ਹੈ। ਸੋ ਜੇਕਰ ਭਗਵੰਤ ਮਾਨ ਸਰਕਾਰ ਇਹ ਗੱਲ ਕਹਿੰਦੀ ਹੈ ਵੀ ਅਸੀਂ ਫਿਊਚਰ ਨੂੰ ਲੈ ਕੇ ਚੱਲਦੇ ਹਾਂ, ਅਸੀਂ ਨੌਜਵਾਨਾਂ ਨੂੰ, ਅਸੀਂ ਆਉਣ ਵਾਲੇ ਦਸ ਸਾਲਾਂ ਬਾਰੇ ਸੋਚ ਰਹੇ ਹਾਂ, ਤਾਂ ਦਸ ਸਾਲਾਂ ਬਾਰੇ ਇਹ ਵੀ ਸੋਚਣਾ ਜ਼ਰੂਰੀ ਹੈ ਵੀ ਅੰਦਰ ਬੱਚੇ ਦੇ ਕੀ ਜਾ ਰਿਹਾ ਹੈ।
ਜੀ
ਇਹ ਆਂਗਣਵਾੜੀ ਦੇ ਨਾਲ ਨਾਲ ਮਾਰਕੀਟ ਦੀ ਵੀ ਗੱਲ ਉਨੀ ਇੰਪੋਰਟੈਂਟ ਹੈ ਕਿ ਸਾਡੇ ਪੰਜਾਬ ਦੇ ਵਿੱਚ ਕੀ ਵਿਕ ਰਿਹਾ ਹੈ, ਪੰਜਾਬ ਸਰਕਾਰ ਕੀ ਵੇਚ ਰਹੀ ਹੈ। ਤੁਸੀਂ ਕਿਸੇ ਨੂੰ ਓਨਾ ਚਿਰ ਨਹੀਂ ਕਹਿ ਸਕਦੇ ਜਿੰਨਾ ਚਿਰ ਕਹਿੰਦੇ ਪਰ ਖੁਦ ਦੀ ਪੀੜ੍ਹੀ ਥੱਲੇ ਸੋਟਾ ਮਾਰੋ।
ਜੀ
ਜਿੰਨਾ ਚਿਰ ਪੰਜਾਬ ਸਰਕਾਰ ਹੀ ਉਹ ਸਹੀ ਫੂਡ ਪ੍ਰੋਵਾਈਡ ਨਹੀਂ ਕਰਾ ਪਾਊਗੀ ਤਾਂ ਪੰਜਾਬ ਸਰਕਾਰ ਕਿਸੇ ਨੂੰ ਕਿਵੇਂ ਕਹਿ ਸਕਦੀ ਹੈ? ਕਿਸੇ ਮਾਰਕੀਟ ਨੂੰ, ਸ਼ਾਪਕੀਪਰ ਨੂੰ ਕਿਵੇਂ ਕਹਿ ਦੋਗੇ ਤੁਸੀਂ ਸਹੀ ਪ੍ਰੋਵਾਈਡ ਕਰਾਓ? ਅਗਲੇ ਕਹਿੰਦੇ ਕਿ ਤੁਸੀਂ ਪਹਿਲਾਂ ਆਪ ਤਾਂ ਕਰਵਾ ਲਓ। ਸੋ ਇਹ ਗੱਲ ਛੋਟੀ ਜਿਹੀ ਹੈ, ਦੇਖੋ ਕੋਈ ਗੱਲ ਨਹੀਂ, ਪੰਜੀਰੀ ਦੀ ਘਟੀਆ ਕੁਆਲਿਟੀ ਹੈ, ਪਰ ਗੱਲ ਕਿੱਡੀ ਵੱਡੀ ਹੈ।
ਕਿੱਡੀ ਵੱਡੀ ਹੈ ਜੀ।
ਡਿਟੇਲ ਦੇ ਵਿੱਚ ਜਾਈਏ ਤਾਂ ਆਉਣ ਵਾਲੇ ਬੱਚਿਆਂ ਦੇ ਅਸੀਂ ਸਿਹਤ ਦੇ ਨਾਲ ਸਾਡੀਆਂ ਸਿਹਤਾਂ ਪਹਿਲਾਂ ਹੀ ਕੋਈ ਬਹੁਤੀਆਂ ਵਧੀਆ ਨਹੀਂ ਰਹੀਆਂ ਹੁਣ, ਕਿਉਂਕਿ ਖਾਣਾ ਪੀਣਾ ਉਹੋ ਜਿਹਾ।
ਉੱਦਾਂ ਦਾ।
ਇਹ ਤਾਂ ਸਿੱਧੇ ਤਰੀਕੇ ਨਾਲ ਇਹ ਹੈ ਵੀ ਅਸੀਂ ਖੇਡ ਰਹੇ ਹਾਂ ਇਹਦੇ ਨਾਲ।
ਜੀ।
ਜੀ
ਸੋ ਦੂਜੇ ਪਾਸੇ ਨੀਟ ਦੇ ਪੇਪਰ ਨੂੰ ਲੈ ਕੇ ਕਾਂਗਰਸ ਦੇ ਯੂਥ ਪ੍ਰਧਾਨ ਨੇ ਜੀ ਮੋਹਿਤ ਮਹਿੰਦਰਾ ਵੱਲੋਂ ਚੰਡੀਗੜ੍ਹ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ। ਉਹਨਾਂ ਨੇ ਰਾਜ ਬਨਵਾਰੀ ਲਾਲ ਪੁਰੋਹਿਤ ਨੂੰ ਮਿਲਣਾ ਸੀ, ਪਰ ਪ੍ਰਸ਼ਾਸਨ ਵੱਲੋਂ ਮਿਲਣ ਨਹੀਂ ਦਿੱਤਾ ਗਿਆ ਜੀ।
ਜੀ ਨੀਟ ਦਾ ਐਗਜ਼ਾਮ ਹੈ ਜਿਹੜਾ, ਉਹ ਇੰਨੀਆਂ ਕੁ ਸੁਰਖੀਆਂ ਦਾ ਹਿੱਸਾ ਬਣ ਗਿਆ ਕਿ ਮੈਨੂੰ ਲੱਗਦਾ ਕਿ ਹੁਣ ਤਾਂ ਬੱਚਿਆਂ ਨੇ ਇਹ ਵੀ ਕਹਿ ਦੇਣਾ ਵੀ ਛੱਡੋ, ਨੀਟ ਦਾ ਪੇਪਰ ਦਿੰਦੇ ਹੀ ਨਹੀਂ, ਕਿਉਂਕਿ ਜਿਸ ਤਰ੍ਹਾਂ ਐਗਜ਼ਾਮ ਦਿੱਤਾ ਗਿਆ, ਜਿਸ ਤਰ੍ਹਾਂ ਉਹਦੇ ਨਤੀਜੇ ਆਏ ਨੇ ਤੇ ਜੋ ਕੁਝ ਉਸ ਤੋਂ ਬਾਅਦ ਹੋਇਆ, ਸੋ ਮੈਨੂੰ ਲੱਗਦਾ ਕਿ ਇੱਕ ਜਿਹੜੀ ਸਿੱਖਿਆ ਪ੍ਰਣਾਲੀ ਹੈ ਨਾ, ਉਹਦੇ ਤੋਂ ਭਰੋਸਾ ਉੱਠਣਾ ਵਾਜਿਬ ਗੱਲ ਹੈ, ਉੱਠ ਜਾਂਦਾ ਬੰਦੇ ਦਾ, ਚਾਹੇ ਤੁਸੀਂ ਹੋ ਚਾਹੇ ਦੇਖਣ ਵਾਲੇ ਨੇ।
ਜੀ।
ਜਦੋਂ ਆਪਾਂ ਐਗਜ਼ਾਮ ਦੇ ਦਾਂਗੇ, ਆਪਾਂ ਨੂੰ ਪਤਾ ਲੱਗੇ ਕਿ ਕੁਝ ਬੱਚੇ ਵਿੱਚ ਇਹੋ ਜਿਹੇ ਨੇ ਜਿਹੜੇ ਇਦਾਂ ਹੀ ਪਾਸ ਹੋ ਗਏ, ਫਿਰ ਤੁਹਾਡੀ ਇੱਕ ਸਾਲ, ਡੇਢ ਸਾਲ, ਛੇ ਮਹੀਨਿਆਂ ਦੀ ਮਿਹਨਤ ਕਿੱਥੇ ਹੈ?
ਪਾਸ ਹੋ ਗਏ।
ਤੁਸੀਂ ਦਿਨ ਰਾਤ ਕਾਲੇ ਕੀਤੇ ਨੇ ਜਿਹੜੇ ਬਹਿ ਬਹਿ ਕੇ, ਉਹ ਕਿੱਥੇ ਨੇ? ਸੋ ਕਾਂਗਰਸ ਨੂੰ ਮੌਕਾ ਮਿਲ ਗਿਆ, ਕਿਉਂਕਿ ਬੜਾ ਵੱਡਾ ਇਲਜ਼ਾਮ ਹੈ ਇਸ ਸਮੇਂ ਭਾਜਪਾ ਦੀ ਸਰਕਾਰ ਹੈ, ਇਹ ਵੀ ਕਿਹਾ ਜਾ ਰਿਹਾ ਕਿ ਜਿਨ੍ਹਾਂ ਨੇ ਕਰਾਇਆ ਉਹ ਵੀ ਭਾਜਪਾ ਦੇ ਬੰਦੇ ਨੇ।
ਜੀ,
ਸੋ ਕਾਂਗਰਸ ਨੂੰ ਸਿੱਧੇ ਤਰੀਕੇ ਨਾਲ ਮੌਕਾ ਮਿਲ ਗਿਆ। ਕਾਂਗਰਸ ਫਿਲਹਾਲ ਰੋਟੀਆਂ ਜ਼ਰੂਰ ਸੇਕ ਰਹੀ ਹੈ, ਕਿਉਂਕਿ Haryana ਵਿਧਾਨ ਸਭਾ ਦੇ ਇਲੈਕਸ਼ਨ ਨੇ, ਆਉਣ ਵਾਲੇ ਟਾਈਮ ਦੇ ਵਿੱਚ ਹੁਣ ਜੰਮੂ ਕਸ਼ਮੀਰ ਦੇ ਵੀ ਇਲੈਕਸ਼ਨ ਹੋਣੇ ਨੇ, ਬੜੀਆਂ ਅਜਿਹੀਆਂ ਥਾਵਾਂ ਜਿੱਥੇ ਇਲੈਕਸ਼ਨ ਹੋਣੇ ਨੇ। ਅਜਿਹੇ ਦੇ ਵਿੱਚ ਕਾਂਗਰਸ ਆਪਣਾ ਪੱਖ ਹੈ ਜਿਹੜਾ ਉਹ ਸਟਰੋਂਗ ਕਰਨਾ ਚਾਹੁੰਦੀ ਹੈ, ਪਰ ਵਿਰੋਧੀ ਪਾਰਟੀ ਹੋਣ ਦੇ ਨਾਤੇ ਕਾਂਗਰਸ ਦਾ ਇਹ ਫਰਜ਼ ਵੀ ਬਣਦਾ ਬੋਲਣਾ, ਕਿਉਂਕਿ ਜੇ ਵਿਰੋਧੀ ਪਾਰਟੀ ਨਹੀਂ ਚੱਕੇਗੀ ਆਵਾਜ਼ ਤਾਂ ਕੋਈ ਨਹੀਂ ਚੱਕੇਗਾ।
ਜੀ। ਕੌਣ ਚੱਕੇਗਾ ਜੀ?
ਸੋ ਅਜਿਹੇ ਦੇ ਵਿੱਚ ਕਾਂਗਰਸ ਦੇ ਜੇਕਰ ਵਰਕਰ ਲੀਡਰ ਮਿਲਣਾ ਵੀ ਚਾਹੁੰਦੇ ਆ ਪੁਰੋਹਿਤ ਉਹਨਾਂ ਨੂੰ, ਗਵਰਨਰ ਉਹਨਾਂ ਨੂੰ, ਤਾਂ ਉਹ ਸਿਰਫ ਬੈਠ ਕੇ ਮਿਲ ਕੇ ਗੱਲਬਾਤ ਹੀ ਕਰਨਾ ਚਾਹੁੰਦੇ ਆ।
ਜੀ।
ਪਰ ਬਨਵਾਰੀ ਲਾਲ ਪੁਰੋਹਿਤ ਉਹਨਾਂ ਦਾ ਜਿਹੜਾ ਰਵੱਈਆ ਹੈ ਉਹ ਕੋਈ ਬਹੁਤਾ ਸਹੀ ਨਹੀਂ ਹੈ, ਪੰਜਾਬ ਦੇ ਲਈ ਛੱਡੋ, ਬਾਕੀ ਜਗ੍ਹਾ ਦੇ ਲਈ ਵੀ। ਤੁਸੀਂ ਇਹ ਸੋਚੋ ਵੀ ਪੰਜਾਬ ਸਰਕਾਰ ਨਾਲ ਵੀ ਖੇਬੜਬਾਜੀ, ਠੀਕ ਹੈ, ਜੇ ਕੋਈ ਤੁਹਾਨੂੰ ਮਿਲਣਾ ਚਾਹ ਰਿਹਾ ਤੁਸੀਂ ਮਿਲਣ ਨਹੀਂ ਦੇ ਰਹੇ।
ਜੀ।
ਲੁਧਿਆਣੇ ਦੇ ਵਿੱਚ ਤੁਸੀਂ ਜਾਂਦੇ ਹੋ ਜਿੱਥੇ ਇੱਕ ਅਟੈਕ ਹੁੰਦਾ ਸ਼ਿਵ ਸੈਨਾ, ਤੇ ਤੁਸੀਂ ਉੱਥੇ ਇਹ ਕਹਿੰਦੇ ਹੋ ਵੀ ਪਰਿਵਾਰ ਵਾਲੇ ਆ ਕੇ ਮੈਨੂੰ ਮਿਲ ਲੈਣ, ਹਾਲਾਂਕਿ ਫਰਜ਼ ਤਾਂ ਇਹ ਬਣਦਾ ਨਾ ਵੀ ਤੁਸੀਂ ਜਾ ਕੇ ਹਸਪੀਟਲ 'ਚ ਮਿਲੋ।
ਸ਼ਿਵ ਸੈਨਾ ਕੋਲ ਹੋਰ ਹੁੰਦਾ ਜੀ।
ਫਿਰ ਇਹਦਾ ਮਤਲਬ ਇਹ ਵੀ ਤੁਹਾਡਾ ਰਵੱਈਆ ਇੱਕ ਲੀਡਰ ਵਾਲਾ ਨਹੀਂ ਹੈ, ਤੁਸੀਂ ਲੋਕਾਂ ਦੇ ਨਾਲ ਗੱਲਬਾਤ ਕਰਕੇ ਬਿਲਕੁਲ ਫਿਰ ਸਿੱਧੇ ਤਰੀਕੇ ਸਮਝ ਆਉਂਦੀ ਹੈ ਵੀ ਭਾਜਪਾ ਦਾ ਤੁਹਾਡੇ ਤੇ ਪ੍ਰੈਸ਼ਰ ਹੈ, ਭਾਜਪਾ ਦੇ ਤੁਸੀਂ ਗਵਰਨਰ ਹੋ ਤੇ ਤੁਸੀਂ ਭਾਜਪਾ ਲਈ ਕੰਮ ਕਰ ਰਹੇ ਹੋ।
ਜੀ। ਤੁਸੀਂ ਇੱਕ ਪਾਰਟੀ ਲਈ ਕੰਮ ਕਰ ਰਹੇ ਹੋ ਫਿਰ।
ਕਾਂਗਰਸ ਦੀ ਗੱਲ ਤਾਂ ਸੁਣੋ, ਜਿਹੜੇ ਲੀਡਰ ਤੁਹਾਡੇ ਕੋਲ ਇੱਕ ਪੱਤਰ ਲੈ ਕੇ ਆਉਣਗੇ ਸੁਣੋ ਤਾਂ ਸਹੀ। ਕਿਸੇ ਦੇ ਆਪਾਂ ਹੁਣ ਆਪਾਂ ਕਿਸੇ ਰਿਸ਼ਤੇਦਾਰ ਕੋਈ ਬਿਮਾਰ ਹੋ ਜੇ, ਆਪਾਂ ਉਹਦੇ ਸ਼ਹਿਰ 'ਚ ਜਾ ਕੇ ਥੋੜੀ ਕਹਿੰਦੇ ਆ ਵੀ ਤੂੰ ਸਾਨੂੰ ਆ ਕੇ ਸ਼ਹਿਰ 'ਚ ਮਿਲ ਲਾ, ਆਪਾਂ ਉਹਦੇ ਘਰੇ ਜਾਂਦੇ ਆ ਜਾਂ ਹਸਪੀਟਲ ਜਾਂਦੇ ਆ।
ਜੀ।
ਸੋ ਸਿੱਧੇ ਤਰੀਕੇ ਨਾਲ ਬਣਦਾ ਤਾਂ ਇਹੀ ਹੈ ਨਾ, ਪਰ ਨਹੀਂ, ਤਰੀਕਾ ਹੋਰ ਅਪਣਾਇਆ ਜਾ ਰਿਹਾ। ਮੈਨੂੰ ਵੀ ਇੰਨੇ ਸਾਲ ਹੋ ਗਏ ਇਸ ਲਾਈਨ ਦੇ ਵਿੱਚ ਕੰਮ ਕਰਦੇ ਹੋਏ, ਮੈਂ ਪਹਿਲੀ ਵਾਰ ਇਹੋ ਜਿਹਾ ਗਵਰਨਰ ਦੇਖਿਆ ਕੋਈ ਜਿਹੜਾ ਸਾਫ਼ ਪਤਾ ਲੱਗ ਜਾਂਦਾ ਵੀ ਸੈਂਟਰ ਦੇ ਇਸ਼ਾਰੇ ਤੇ।
ਜੀ।
ਪਹਿਲਾਂ ਵੀ ਬੜੇ ਗਵਰਨਰ ਆਏ ਨੇ, ਪਰ ਇਹੋ ਜਿਹੇ ਗਵਰਨਰ ਦਾ ਰਵੱਈਆ ਜਿਹੜਾ ਉਹ ਮੈਂ ਵੀ ਪਹਿਲੀ ਵਾਰ ਵੇਖਿਆ ਜੀ।
ਜੀ। ਸੋ ਸਿੱਧੂ ਸਾਹਿਬ, ਇੱਕ ਨਾਲ ਹੀ ਆਪਾਂ ਖਬਰ ਲਵਾਂਗੇ। ਜਦੋਂ ਅਸੀਂ ਗੱਲ ਕੀਤੀ ਹੈ ਬਨਵਾਰੀ ਲਾਲ ਪੁਰੋਹਿਤ ਉਹਨਾਂ ਦੀ, ਉਹ ਉੱਥੇ ਮਿਲਣਗੇ, ਪਰ ਕਿਆ ਪਰਿਵਾਰ ਨੂੰ ਮਿਲੂਗਾ?
ਜਿਵੇਂ ਸਿੱਖ ਧਰਮ ਦੇ ਵਿੱਚ ਵੀ ਕਾਫੀ ਘਟਨਾਵਾਂ ਵਾਪਰੀਆਂ ਨੇ ਬੇਅਦਬੀ ਨੂੰ ਲੈ ਕੇ, ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ ਜੀ। ਹਾਲਾਂਕਿ ਉਹਨਾਂ ਵੱਲੋਂ ਇੱਕ ਪੱਤਰ ਲਿਖਿਆ, ਐਸਜੀਪੀਸੀ ਵੱਲੋਂ ਨਿਖੇਧੀ ਕਰ ਦਿੱਤੀ ਜਾਂਦੀ, ਅਸੀਂ ਕਾਰਵਾਈ ਕਰਾਂਗੇ, ਉਹ ਕਾਰਵਾਈ ਧਰੇ ਦੀ ਧਰਾਈ ਰਹਿੰਦੀ ਆ। ਉਹਨਾਂ ਦੀ ਕਿਸੇ ਨੇ ਆ ਕੇ ਸਰਕਾਰ ਨਹੀਂ ਦਿੱਤੀ, ਨਾ ਭਾਜਪਾ ਨੇ ਕਾਂਗਰਸ ਨੇ, ਕੋਈ ਲੀਡਰ ਜਾ ਕੇ ਨਹੀਂ ਪੁੱਛਦਾ ਬੇਅਦਬੀ ਕਿਉਂ ਕਿਉਂ ਹੋਈ, ਇਹਦੇ ਪਿੱਛੇ ਕੀ ਕਾਰਨ, ਇਹ ਵੀ ਕਾਫੀ ਮੁੱਦਾ ਉੱਠਦਾ ਜੀ ਬੇਅਦਬੀ ਦਾ।
ਜੀ ਬਿਲਕੁਲ, ਬੇਅਦਬੀ ਦਾ ਮੁੱਦਾ ਹੁਣ ਤਾਂ ਮੈਨੂੰ ਲੱਗਦਾ ਕਿ ਲਗਭਗ ਇਹਨੂੰ ਸਮਾਂ ਜਿਹੜਾ ਉਹ ਪੰਦਰਾਂ ਸੋਲਾਂ ਸਤਾਰਾਂ ਸਾਲ ਹੋ ਗਏ, ਦੋ ਹਜ਼ਾਰ ਸੱਤ ਤੋਂ ਮੈਨੂੰ ਲੱਗਦਾ ਇਹ ਸ਼ੁਰੂ ਹੋਇਆ ਸੀ ਕੰਮ।
ਜੀ
ਤੇ ਸਾਨੂੰ ਇਹ ਕਹਿੰਦੇ ਹੋਏ ਵੀ ਬੜਾ ਅਫਸੋਸ ਹੁੰਦਾ, ਸ਼ਰਮ ਆਉਂਦੀ ਹੈ ਵੀ ਇਹ ਲਗਾਤਾਰ ਹੈ। ਇਹ ਨਹੀਂ ਕੋਈ ਸਾਲ ਡੇਢ ਸਾਲ ਚ, ਦੋ ਕੁ ਸਾਲ ਚ, ਮਹੀਨਿਆਂ ਬਾਅਦ, ਦਿਨਾਂ ਬਾਅਦ ਇਹ ਚੀਜ਼ਾਂ ਨੇ ਜਿਹੜੀਆਂ ਵਾਪਰ ਰਹੀਆਂ ਨੇ। ਐਸਜੀਪੀਸੀ ਸਖਤ ਵੀ ਹੈ, ਨਹੀਂ ਵੀ, ਕੁਝ ਕਸੂਰ ਐਸਜੀਪੀਸੀ ਦਾ ਵੀ ਹੈ।
ਜੀ।
ਜਿਹੜਾ ਤਾਂ ਹੁਣ ਕੋ ਕੇਸ ਕੋਰਟ ਦੇ ਵਿੱਚ ਪਹੁੰਚਿਆ, ਮੰਨ ਲਓ ਬਹਿਬਲ ਕਲਾਂ ਵਾਲਾ, ਉਹ ਤਾਂ ਚਲੋ ਕਾਨੂੰਨ ਦੇ ਹਿੱਸੇ ਹੈ, ਪਰ ਜਿਹੜਾ ਹੁਣ ਕੁਝ ਹੋ ਰਿਹਾ ਹੈਗਾ, ਕੀ ਅਸੀਂ ਰੋਕ ਨਹੀਂ ਸਕਦੇ?
ਜੀ।
ਐਸਜੀਪੀਸੀ ਐਡੀ ਵੱਡੀ ਸੰਸਥਾ ਹੈ, ਐਸਜੀਪੀਸੀ ਇੰਨੇ ਕਾਲਜ ਚਲਾਉਂਦੀ ਹੈ, ਇੰਨਾ ਸਟਰਕਚਰ ਚਲਾ ਰਹੀ ਹੈ, ਐਡੀ ਵੱਡੀ ਮੈਨੇਜਮੈਂਟ ਹੈ, ਕੀ ਅਸੀਂ ਇੰਨਾ ਤੱਕ ਕਰ ਹੀ ਸਕਦੇ ਹਾਂ ਕਿ ਅਸੀਂ ਆਪਣੇ ਜਿਹੜੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਰੱਖੇ ਹੋਏ ਨੇ, ਸਾਡੇ ਸੀਸੀਟੀਵੀ ਕੈਮਰੇ ਨੇ, ਹਰ ਇੱਕ ਚੀਜ਼ ਨੂੰ ਕਿਉਂ ਨਹੀਂ ਵਾਚਿਆ ਜਾਂਦਾ?
ਜੀ।
ਵਾਚਣ ਦਾ ਇੱਕ, ਵੇਖਣ ਦਾ ਇੱਕ ਤਰੀਕਾ ਹੁੰਦਾ ਨਾ।
ਤਰੀਕਾ ਹੁੰਦਾ ਜੀ।
ਇਹ ਥੋੜੀ ਹੈ ਵੀ ਤੁਸੀਂ ਗ੍ਰੰਥੀ ਸਾਹਿਬ ਛੱਡ ਤੇ ਬਸ ਬੇਫਿਕਰ ਹੋ ਗਏ, ਬੇਫਿਕਰ ਨਹੀਂ ਹੋ ਸਕਦੇ। ਕੀ ਤੁਸੀਂ ਉਹਨਾਂ ਗੁਰੂ ਘਰਾਂ ਦੇ ਵਿੱਚ ਤੁਹਾਡੀ ਕਮੇਟੀ ਦੇ ਮੈਂਬਰ ਜਾਂਦੇ ਨੇ? ਕੀ ਤੁਸੀਂ ਰਾਬਤਾ ਕਰਦੇ ਹੋ? ਕੀ ਤੁਸੀਂ ਉਹਨਾਂ ਸੀਸੀਟੀਵੀਆਂ ਦਾ ਅਸੈਸ ਕਿਸੇ ਨੂੰ ਦਿੱਤਾ ਹੋਇਆ?
ਜੀ।
ਐਸਜੀਪੀਸੀ ਮੰਨ ਲਓ ਜਿੰਨੇ ਗੁਰੂ ਘਰ ਨੇ, ਜਿੰਨੇ ਐਸਜੀਪੀਸੀ ਦੇ ਮੈਂਬਰ ਨੇ, ਇੱਕ ਇੱਕ ਦੋ ਦੋ ਗੁਰਦੁਆਰਿਆਂ ਦੇ ਅਸੈਸ ਤਾਂ ਅਸੀਂ ਹਰ ਇੱਕ ਦੇ ਫੋਨ ਤੇ ਦੇ ਸਕਦੇ ਹਾਂ ਨਾ, ਤਾਂ ਕਿ ਕਿਉਂਕਿ ਕਈ ਵਾਰੀ ਗ੍ਰੰਥੀ ਸਿੰਘ ਨੂੰ ਵੀ ਨਹੀਂ ਪਤਾ ਲੱਗਦਾ, ਜਾਂ ਗ੍ਰੰਥੀ ਸਿੰਘ ਬਾਹਰ ਗਿਆ ਹੋਇਆ ਹੈ, ਜਾਂ ਫਿਰ ਕਈ ਵਾਰੀ ਇਹ ਕਹਿ ਸਕਦੇ ਹਾਂ ਵੀ ਗ੍ਰੰਥੀ ਸਿੰਘ ਨੂੰ ਓਨੇ ਪੈਸੇ ਨਹੀਂ ਮਿਲਦੇ ਵੀ ਉਹ ਵੀ ਇਗਨੋਰ ਕਰ ਦਿੰਦਾ ਗੱਲ ਨੂੰ, ਉਹਨਾਂ ਦੀਆਂ ਤਨਖਾਹਾਂ ਇੰਨੀਆਂ ਨਹੀਂ ਹੁੰਦੀਆਂ ਗੀਆਂ ਪਰਿਵਾਰ ਪਾਲਣ ਜੋਗੀਆਂ, ਸੋ ਉਹ ਵੀ ਕਹਿੰਦੇ ਵੀ ਠੀਕ ਹੈ, ਹਾਲਾਂਕਿ ਹੈ ਉਹ ਵੀ ਗਲਤ, ਪਰ ਇਹਦੇ 'ਚ ਨਾ ਰਲਵਾਂ ਮਿਲਵਾਂ ਸਹਿਯੋਗ ਹੈ।
ਜੀ। ਐ ਨਹੀਂ ਹੈ ਨਹੀਂ ਜੀ ਪਰਿਵਾਰ ਪਾਲਣ ਜੋਗੇ ਜੀ।
ਫਿਰ ਇਹੀ ਗੱਲ ਹੈ ਵੀ ਜਿੰਨੀ ਮੰਦਬੁੱਧੀ ਵਾਲੇ ਬੰਦੇ ਨੇ ਉਹਨਾਂ ਨੇ ਸਾਰਿਆਂ ਨੇ ਬੇਅਦਬੀ ਕਰਨੀ ਹੈ, ਹੋਰ ਕੁਝ ਨਹੀਂ ਦਿਖਦਾ, ਜਾਣਾ ਵੀ ਗੁਰਦੁਆਰੇ ਹੈ, ਹੋਰ ਬਹੁਤ ਤੁਸੀਂ ਸ਼ਮਸ਼ਾਨ ਘਾਟ ਚਲ ਜਾਓ, ਉੱਥੇ ਆ ਕੇ ਉੱਥੇ ਆ ਕੇ ਅੱਗ ਲਾ ਦਿਓ, ਉੱਥੇ ਆ ਕੇ ਸੌਂ ਜਾਓ, ਉਹ ਨਹੀਂ ਹੁੰਦਾ।
ਜੀ। ਜਾਣਾ ਵੀ ਗੁਰਦੁਆਰੇ 'ਚ, ਹੂੰ ਅੱਗ ਲਾ ਲਓ
ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਹੀ ਦਿਖਦੇ ਆ ਤੁਸੀਂ, ਠੀਕ ਹੈ ਗੁਰਦੁਆਰਾ ਦੇ ਬਾਹਰ ਆ ਗਏ ਉੱਥੋਂ ਤੱਕ ਵੀ ਸੀਮਤ ਨਹੀਂ ਹੈ, ਤੁਸੀਂ ਅੰਦਰ ਸਿੱਧਾ ਮਹਾਰਾਜ ਦੀ ਬੀੜ ਤੱਕ ਜਾਂਦੇ ਹੋ।
ਜੀ,
ਇਹਦਾ ਮਤਲਬ ਤੁਹਾਡੀ ਇੰਨੀ ਕੁ ਤਾਂ ਸੈਂਸ ਕੰਮ ਕਰਦੀ ਹੈ ਵੀ ਮਹਾਰਾਜ ਸਾਹਿਬ ਦੀ ਬੀੜ ਉੱਥੇ ਪਈ ਹੈ।
ਉੱਥੇ ਪਈ ਹੈ।
ਜਿਹੜਾ ਵੀ ਬੰਦਾ ਆਉਂਦਾ ਉਹਨੂੰ ਇਹ ਕਿਹਾ ਜਾਂਦਾ ਮੰਦਬੁੱਧੀ ਹੈ। ਜੇ ਹਰ ਇੱਕ ਬੰਦਾ ਹੀ ਮੰਦਬੁੱਧੀ ਸਾਬਿਤ ਕਰ ਦਿੱਤਾ ਜਾਂਦਾ ਹੈ ਤਾਂ ਇਹਦਾ ਮਤਲਬ ਇਹ ਹੈ ਪ੍ਰਸ਼ਾਸਨ ਵੀ ਇਨਵੋਲਵ ਹੈ।
ਜੀ।
ਰਿਪੋਰਟ ਤਾਂ ਬਣਦੀ ਹੈ ਨਾ ਮੰਦਬੁੱਧੀ ਦੀ, ਮੰਦਬੁੱਧੀ ਡਾਕਟਰ ਕੋਲੇ ਗਏ, ਰਿਪੋਰਟ ਹੋਊਗੀ ਇੱਕ, ਇਹਦਾ ਮਤਲਬ ਇਹ ਡਾਕਟਰ ਵੀ ਇਸ ਗੱਲ ਦੇ ਵਿੱਚ ਇਨਵੋਲਵਮੈਂਟ ਹੋ ਜਾਂਦੀ ਹੈ ਵੀ ਇਹ ਤਾਂ ਮੰਦਬੁੱਧੀ ਨੇ। ਅਸੀਂ ਇਹ ਨਹੀਂ ਕਹਿੰਦੇ ਇਨਵੋਲਵ ਹੈ, ਪਰ ਤੁਸੀਂ ਪ੍ਰੈਕਟੀਕਲ ਫੈਕਟ ਤਾਂ ਦੇਖੋ ਨਾ ਕੀ ਹੋ ਸਕਦੇ ਆ। ਸੋ ਐਸਜੀਪੀਸੀ ਤੋਂ ਲੈ ਕੇ ਹਰ ਇੱਕ ਬੰਦੇ ਨੂੰ ਇਹਦੇ ਤੇ ਕੰਮ ਕਰਨਾ ਪਊਗਾ, ਚਾਹੇ ਪਿੰਡਾਂ ਦੇ ਲੋਕ ਵੀ ਨੇ, ਪਿੰਡਾਂ ਦੇ ਲੋਕਾਂ ਨੂੰ ਵੀ ਆਪਣੀਆਂ ਡਿਊਟੀਆਂ ਲਗਾਉਣੀਆਂ ਪੈਣਗੀਆਂ।
ਜੀ।
ਇੱਕ ਮਤਲਬ ਸਮਾਂ ਤੁਸੀਂ ਦੇਖੋ, ਮਹਾਰਾਜ ਸਾਡੀ ਰੱਖਿਆ ਕਰਦੇ ਆ, ਸਮਾਂ ਇਹੋ ਜਿਹਾ ਆ ਗਿਆ ਸਾਨੂੰ ਕਰਨੀ ਪੈ ਰਹੀ ਹੈ ਉਹਨਾਂ ਦੀ ਰੱਖਿਆ। ਸੋ ਪਿੰਡਾਂ ਦੇ ਲੋਕਾਂ ਨੂੰ ਵੀ ਸਰਪੰਚ ਨੇ, ਮੈਂਬਰ ਨੇ, ਉਹਨਾਂ ਨੂੰ ਇਨਵੋਲਵਮੈਂਟ ਦਿਖਾਉਣੀ ਪਊਗੀ, ਦੋ ਦੋ ਚਾਰ ਚਾਰ ਬੰਦਿਆਂ ਦੀਆਂ ਡਿਊਟੀਆਂ ਲਗਾਉਣੀਆਂ ਪੈਣਗੀਆਂ।
ਸੋ ਸਿੱਧੂ ਸਾਹਿਬ, ਜਿਵੇਂ ਮਾਮਲਾ ਦਰਬਾਰ ਸਾਹਿਬ ਦੇ ਗੈਲਰੀ ਦਾ ਹੀ ਹੈ, ਕਹਿੰਦੇ ਮਹਾਰਾਜ ਸਾਹਿਬ ਦੇ ਪੋਥਰੇ ਪੁਰਾਣੇ ਪਏ ਸੀ ਜਿਹੜੇ ਇਦਾਂ ਹੀ ਪਏ ਸੀ ਤੇ ਉਹਨਾਂ ਨੇ ਜਾ ਕੇ ਕਾਰਵਾਈ ਕੀਤੀ ਹੈ ਜੀ।
ਜੀ ਹੂੰ ਕਾਰਵਾਈ ਕਰਤੀ।
ਦੇਖ ਲਓ ਜੀ।
ਸੋ ਪਹਿਲੀ ਗੱਲ ਤਾਂ ਇਹ ਵੀ ਜੋ ਪੁਰਾਣੇ ਪਏ ਸੀ ਤਾਂ ਇਸ ਤਰ੍ਹਾਂ ਕਿਉਂ ਪਏ ਸੀ?
ਜੀ
ਠੀਕ ਹੈ, ਐਸਜੀਪੀਸੀ ਦਾ ਫਰਜ਼ ਨਹੀਂ ਹੈ ਕਿ ਅਸੀਂ ਉਹਨਾਂ ਨੂੰ ਵਿਧੀ ਵਿਧਾਨ ਨਾਲ ਜੋ ਕਰਨਾ ਅਸੀਂ ਕਰੀਏ? ਉਹਨਾਂ ਦਾ ਅੰਤਿਮ ਸੰਸਕਾਰ ਹੁੰਦਾ ਹੈ ਵਿਧੀ ਵਿਧਾਨ ਦੇ ਨਾਲ, ਕੀ ਉਹਨਾਂ ਦਾ ਫਰਜ਼ ਨਹੀਂ ਬਣਦਾ?
ਜੀ
ਪੁਰਾਣੇ ਕਿਉਂ ਪਏ ਨੇ? ਜਦੋਂ ਉਹ ਬਜ਼ੁਰਗ ਹੋ ਗਏ, ਬਿਰਧ ਅਵਸਥਾ ਦੇ ਵਿੱਚ ਹੋ ਗਏ, ਤਾਂ ਤੁਹਾਡਾ ਫਰਜ਼ ਬਣਦਾ ਹੈ। ਨੈਗਲੀਜੈਂਸੀਆਂ ਸਾਰਿਆਂ ਦੀਆਂ ਨੇ, ਦੇਖਿਆ ਜਾਵੇ ਇਗਨੋਰ ਰੱਜ ਕੇ ਇਸ ਚੀਜ਼ ਨੂੰ ਕੀਤਾ ਗਿਆ।
ਕੀਤਾ ਜਾ ਰਿਹਾ ਜੀ।
ਜੇ ਤੁਸੀਂ ਉਹਨਾਂ ਦੀ ਪਹਿਲਾਂ ਹੀ ਅੰਤਿਮ ਸੰਸਕਾਰ ਕਰ ਦਿੰਦੇ ਵਿਧੀ ਵਿਧਾਨ ਨਾਲ ਸਭ ਕੁਝ, ਤਾਂ ਅੱਜ ਇਹ ਨੌਬਤ ਹੀ ਨਾ ਆਉਂਦੀ, ਇੱਥੋਂ ਤੱਕ ਅਸੀਂ ਪਹੁੰਚਦੇ ਹੀ ਨਾ। ਇਹਦਾ ਮਤਲਬ ਇਹ ਇਨਵੋਲਵ ਤਾਂ ਤੁਸੀਂ ਵੀ ਹੋ, ਤੁਸੀਂ ਵੀ ਕਹਿ ਰਹੇ ਹੋ ਵੀ ਚੱਲ ਜੋ ਹੋ ਗਿਆ ਠੀਕ ਹੈ, ਇੱਥੇ ਚੱਲ ਜੋ ਹੋ ਗਿਆ ਨਾਲ ਸਰਨਾ ਨਹੀਂ ਹੈ।
ਜੀ।
ਇਹ ਗੱਲ ਯਾਦ ਰੱਖਿਓ ਵੀ ਜੇ ਅੱਜ ਇਹ ਕੁਝ ਹੋ ਰਿਹਾ ਨਾ, ਤਾਂ ਅੱਜ ਅਸੀਂ ਛੇੜਛਾੜ ਕਰ ਰਹੇ ਹਾਂ, ਜਿੱਦਣ ਉਹ ਉੱਪਰ ਵਾਲਾ ਛੇੜਛਾੜ ਕਰਨ ਤੇ ਆ ਗਿਆ ਫਿਰ ਅਸੀਂ ਕੀ ਕਰਾਂਗੇ? ਸੋ ਇਸ ਨੂੰ ਪ੍ਰੈਕਟੀਕਲੀ ਦੇਖਿਆ ਜਾਵੇ ਤਾਂ ਗਲਤੀ ਬਹੁਤਿਆਂ ਦੀ ਹੈ, ਕਿਸੇ ਇੱਕ ਦੀ ਨਹੀਂ ਹੈ।
ਜੀ।
ਜੀ
ਸੋ ਦੂਜੇ ਪਾਸੇ ਖੰਨਾ ਦੇ ਵਿੱਚ ਤਿੰਨ ਕਾਂਗਰਸੀ ਕੌਂਸਲਰ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਈ ਹੈ ਤੇ ਉਹ ਐਮਐਲਏ ਨੇ ਸਾਬਕਾ, ਉਹਨਾਂ ਦੇ ਖਾਸ ਦੱਸੇ ਜਾ ਰਹੇ ਨੇ ਜੀ।
ਜੀ ਕਾਰਵਾਈ ਦੇਖੋ, ਸਮਾਂ ਇਹ ਹੈ ਕਿ ਸਰਕਾਰਾਂ ਉਲਟ ਨੇ, ਕਾਂਗਰਸ ਦੇ ਬੰਦਿਆਂ ਤੇ ਕਾਰਵਾਈਆਂ ਹੁੰਦੀਆਂ, ਸਰਕਾਰਾਂ ਹੋਰ ਹੁੰਦੀਆਂ, ਕਾਂਗਰਸ ਵਾਲੇ ਕਰਦੇ ਨੇ ਉਦੋਂ ਆਪ ਸੱਤਾ ਦੇ ਵਿੱਚ ਹੁੰਦੇ ਨੇ।
ਜੀ। ਸੱਤਾ 'ਚ ਹੁੰਦੇ ਨੇ ਜੀ,
ਸੋ ਇਹ ਸਮਾਂ ਹੈਗਾ ਬਦਲੇ ਦੀ ਰਾਜਨੀਤੀ ਦਾ, ਫਿਲਹਾਲ ਚੱਲ ਰਿਹਾ, ਇੱਥੇ ਘੱਟ ਕੋਈ ਵੀ ਨਹੀਂ ਹੈ। ਆਮ ਆਦਮੀ ਪਾਰਟੀ ਦਾ ਸਮਾਂ, ਆਮ ਆਦਮੀ ਪਾਰਟੀ ਆਪਣਾ ਜ਼ੋਰ ਲਾ ਰਹੀ ਹੈ, ਅਕਾਲੀਆਂ ਦਾ ਸਮਾਂ ਸੀ, ਉਹਨਾਂ ਨੇ ਆਪਣਾ ਜ਼ੋਰ ਲਾਇਆ। ਹੁਣ ਕਾਂਗਰਸ ਵਾਲੇ ਜ਼ਰੂਰ ਆਪਦੇ ਆਪ ਨੂੰ ਇੱਕ ਹੁੰਦਾ ਨਾ ਕਿ ਸਮਾਂ ਵਿਚਾਰਾ ਪੱਖ ਪੇਸ਼ ਕਰਕੇ ਸੱਚੇ ਹੋ ਜਾਓ।
ਸੱਚਾ ਦੱਸਦੇ ਨੇ ਜੀ।
ਸੋ ਵਿਚਾਰਾ ਪੱਖ ਪੇਸ਼ ਕਰਕੇ ਰਹੇ, ਉਹ ਵੀ ਸੱਤਾ ਦੇ ਵਿੱਚ ਨੇ, ਸਾਰਾ ਕੁਝ ਹੋਇਆ, ਪਰ ਉਹ ਵਿਚਾਰਾ ਪੱਖ ਕਰਕੇ ਸੁਰਖੀਆਂ ਦੇ ਵਿੱਚ ਆ ਕੇ ਕਿਤੇ ਨਾ ਕਿਤੇ ਵੀ ਹੋ ਜਾਂਦਾ ਵੀ ਦਵਾ ਦਵ ਬਦਨਾਮੀ ਸਰਕਾਰ ਦੀ ਵੀ ਕਰ ਲਈਏ, ਕਿਉਂਕਿ ਹੁਣ ਜੇ ਕਾਂਗਰਸ ਵਾਲੇ ਹੁਣ ਪੰਜਾਬ ਦੇ ਵਿੱਚ ਬਦਨਾਮੀ ਸ਼ੁਰੂ ਕਰਨਗੇ ਤੇ ਤਾਂ ਹੀ ਤਾਂ ਇਫੈਕਟ ਜਾ ਕੇ ਹਰਿਆਣਾ ਦੀ ਇਲੈਕਸ਼ਨ ਤੇ ਪਊਗਾ ਨਾ, ਹਨਾ।
ਵਿਧਾਨ ਸਭਾ 'ਚ
ਉਹ ਕਿਉਂਕਿ ਜੁੜੇ ਹੋਏ ਆ ਅਸੀਂ ਇੱਕ ਦੂਜੇ ਦੇ ਗੁਆਂਢੀ ਸੂਬੇ ਆ। ਦੂਜੀ ਗੱਲ ਇਹ ਕਿ ਸਾਡੇ ਕੋਲੇ ਪਾਰਟੀਆਂ ਲਗਭਗ ਸੇਮ ਨੇ, ਕਾਂਗਰਸ ਆਮ ਆਦਮੀ ਪਾਰਟੀ ਵੀ ਇਸ ਵਾਰ ਉੱਥੇ ਮੈਦਾਨ ਦੇ ਵਿੱਚ ਆ ਗਈ ਇੱਕ ਅੱਧੀ ਪਾਰਟੀ ਨੂੰ ਛੱਡ ਕੇ। ਸੋ ਇਫੈਕਟ ਇੱਥੋਂ ਵਾਲਾ ਉੱਥੇ ਸ਼ੋਅ ਕਰਨਾ ਚਾਹੁੰਦੇ ਹਾਂ ਅਸੀਂ, ਕਿਉਂਕਿ ਕਾਂਗਰਸ ਦਾ ਪੱਖ ਉੱਥੇ ਮਜ਼ਬੂਤ ਜਾ ਰਿਹਾ, ਤਾਂ ਉਹ ਕੋਸ਼ਿਸ਼ ਹੈ ਵੀ ਇਹਨਾਂ ਚੀਜ਼ਾਂ ਨੂੰ ਇਨਵੋਲਵ ਕਰਕੇ, ਕਿਉਂਕਿ ਉੱਥੇ ਫਿਰ ਸੰਬੋਧਨ ਵੀ ਤਾਂ ਕਰਨਾ ਨਾ, ਭਾਸ਼ਣ ਵੀ ਤਾਂ ਦੇਣਾ ਨਾ।
ਜੀ। ਜੀ।
ਭਾਸ਼ਣ ਕੀ ਦੇਣਗੇ ਵੀ ਦੇਖਿਆ ਪੰਜਾਬ ਦੇ ਵਿੱਚ ਸਾਡੇ ਕਾਉਂਸਲਰਾਂ ਦੇ ਨਾਲ ਕੁੱਟਮਾਰ ਹੋਈ ਹੈ
ਮਾਨ ਸਾਹਿਬ ਨੂੰ ਪਾਣੀ ਦੇ ਮੁੱਦੇ ਲੈ ਕੇ ਘੇਰ ਲਿਆ ਸੀ। ਮਾਨ ਸਾਹਿਬ ਕਹਿੰਦੇ ਸੁਪਰੀਮ ਕੋਰਟ 'ਚ ਮਾਮਲਾ, ਮੈਂ ਬੋਲਣਾ ਨਹੀਂ ਚਾਹੂੰਗਾ। ਬਿਕਰਮ ਸਿੰਘ ਮਜੀਠੀਆ ਨੇ ਬੋਲੇ ਸੀ, ਕਹਿੰਦਾ ਹੁਣ ਤੁਸੀਂ ਕਿਉਂ ਨਹੀਂ ਪੱਖ ਸਪਸ਼ਟ ਕੀਤਾ ਉੱਥੇ ਜਾ ਕੇ ਜੀ ਆਪਣਾ।
ਜੀ। ਬਿਲਕੁਲ ਬਿਲਕੁਲ, ਇਹਦੇ ਇਹਦੇ ਬਿਲਕੁਲ ਇਹ ਕਿਤੇ ਨਾ ਕਿਤੇ ਫਿਰ ਫਸ ਜਾਂਦਾ ਨਾ ਬੰਦਾ, ਕਦੇ ਤਾਂ ਆ ਕੇ ਫਸਦਾ ਨਾ।
ਵਿਰੋਧੀਆਂ ਨੂੰ ਮਿਲਿਆ ਜੀ, ਪੁਆਇੰਟ ਮਿਲਿਆ ਜੀ ਉਹ ਜੀ।
ਸੋ ਲੁਧਿਆਣਾ, ਤੁਸੀਂ ਇਹ ਗੱਲ ਯਾਦ ਰੱਖਿਓ ਵੀ ਹਰਿਆਣਾ ਇਲੈਕਸ਼ਨ ਦੇ ਲਈ ਆਉਣ ਵਾਲੇ ਦੋ ਮਹੀਨਿਆਂ ਦੇ ਵਿੱਚ ਹਜੇ ਹੋਰ ਬਹੁਤ ਕੁਝ ਹੋਊਗਾ।
ਜੀ।
ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਟੋਲ ਪਲਾਜ਼ਾ ਦੇ ਉੱਤੇ ਕੰਡਕਟਰ ਵੱਲੋਂ ਬੱਸ ਲੰਘਾਈ ਜਾ ਰਹੀ ਸੀ। ਜਦੋਂ ਟੋਲ ਨੂੰ ਲੈ ਕੇ ਥੋੜਾ ਵਿਵਾਦ ਹੋਇਆ ਤਾਂ ਕੰਡਕਟਰ ਵੱਲੋਂ ਮਹਿਲਾ ਕਰਮਚਾਰੀ ਦੇ ਉੱਤੇ ਹੱਥ ਚੁੱਕਿਆ ਗਿਆ। ਜਦੋਂ ਮੁਲਾਜ਼ਮ ਫੜਨ ਦੀ ਕੋਸ਼ਿਸ਼ ਕੀਤੀ ਤਾਂ ਡਰਾਈਵਰ ਭੱਜ ਗਿਆ, ਜੋ ਕਿ ਬਹੁਤ ਸਾਰਾ ਸਾਰਾ ਗਲਤ ਗੱਲ ਹੈ ਕਿ ਮਹਿਲਾ ਦੇ ਉੱਤੇ ਹੱਥ ਚੱਕਣਾ ਜੀ।
ਜੀ ਬਿਲਕੁਲ, ਪਹਿਲੀ ਗੱਲ ਤਾਂ ਇਹ ਵੀ ਟੋਲ ਪਲਾਜ਼ੇ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਆ।
ਜੀ
ਇਹੀ ਟੋਲ, ਇਸੇ ਰੋਡ ਦੇ ਉੱਪਰ ਟੋਲ ਪਲਾਜ਼ਾ ਧਰੇੜੀ ਵਾਲਾ, ਜਿੱਥੇ ਗੋਲੀਆਂ ਚੱਲੀਆਂ। ਸੋ ਟੋਲ ਪਲਾਜ਼ੇ ਵਾਲੇ ਵੀ ਨਾ ਕਿਤੇ ਬਹੁਤ ਧੱਕਾ ਕਰ ਜਾਂਦੇ ਆ। ਚਲੋ, ਪਰ ਜੋ ਕੀਤਾ ਗਿਆ ਇੱਕ ਬੱਸ ਕਰਮਚਾਰੀ ਦੇ ਵੱਲੋਂ, ਤੁਸੀਂ ਇੱਕ ਮਹਿਲਾ ਤੇ ਹੱਥ ਹੈ ਜਿਹੜਾ ਉਹ ਨਾ ਚੱਕੋ, ਇਹ ਹਮੇਸ਼ਾ ਕਿਹਾ ਜਾਂਦਾ ਹੈ।
ਜੀ
ਪਰ ਤੁਸੀਂ ਇਹ ਵੀ ਮੰਨੋ, ਜ਼ਿਆਦਾਤਰ ਟੋਲ ਪਲਾਜ਼ਿਆਂ ਦੇ ਉੱਪਰ ਨਾ ਮਹਿਲਾਵਾਂ ਹੀ ਰੱਖੀਆਂ ਜਾਂਦੀਆਂ।
ਜੀ।
ਕਿਉਂ? ਕਾਰਨ ਇਹ ਹੈ ਵੀ ਇੱਕ ਜਿਹੜਾ ਆਦਮੀ ਹੈ ਉਹ ਔਰਤ ਨਾਲ ਕੀ ਬਹਿਸ ਕਰੇਗਾ? ਆਪਣੇ ਅਕਸਰ ਕਹਿੰਦੇ ਵੀ ਤੁਸੀਂ ਔਰਤਾਂ ਨਾਲ ਕਿਉਂ ਬਹਿਸ ਕਰ ਰਹੇ ਹੋ?
ਕਿਉਂ ਬਹਿਸ ਕਰਦੇ ਜੀ?
ਸੋ ਉਹਨਾਂ ਦਾ ਰੱਖਣ ਦਾ ਮਕਸਦ ਵੀ ਇਹੀ ਹੁੰਦਾ ਵੀ ਔਰਤਾਂ ਨੂੰ ਰੱਖ ਕੇ ਤੁਸੀਂ ਸੇਫ ਸਾਈਡ ਰਹੋ, ਵੀ ਜੇ ਕਿਸੇ ਨੇ ਕੱਲ ਨੂੰ ਕਿਹਾ ਵੀ ਅਸੀਂ ਟੋਲ ਨਹੀਂ ਦੇਣਾ ਜਾਂ ਕੋਈ ਉਨੀ ਇੱਕੀ ਗੱਲ ਹੁੰਦੀ ਹੈ ਤਾਂ ਔਰਤ ਨਾਲ ਕੋਈ ਬਹਿਸ ਨਹੀਂ ਕਰਦਾ। ਪਰ ਨਾਲ ਨਾਲ ਇਹ ਕਿ ਕਿਸੇ ਦੇ ਉੱਪਰ ਹੱਥ ਚੱਕਣਾ, ਕੱਲਾ ਇਹ ਨਹੀਂ ਕਿ ਟੋਲ ਪਲਾਜ਼ਾ ਉੱਪਰ ਲੱਗੀ ਵਿਮਨ ਦਾ, ਕਿਸੇ ਵੀ ਮਹਿਲਾ ਦੇ ਉੱਪਰ। ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਵਾਇਲੈਂਸ ਕਿਸੇ ਵੀ ਤਰੀਕੇ ਦੇ, ਚਾਹੇ ਬੰਦਾ ਬੰਦੇ ਤੇ ਵੀ ਹੱਥ ਚੱਕਦਾ, ਉਹ ਵੀ ਗਲਤ ਹੈ। ਸੋ ਟੋਲ ਪਲਾਜ਼ੇ ਵਾਲਿਆਂ ਦੀ ਕੀ ਨਾਮ ਦੇ, ਜਿੱਥੇ ਗੁੰਡਾਗਰਦੀ ਚੱਲਦੀ ਉੱਥੇ ਬੱਸਾਂ ਵਾਲਿਆਂ ਦੀ ਬਹੁਤ ਚੱਲਦੀ ਹੈ। ਤੁਸੀਂ ਕਦੇ ਵੀ ਦੇਖ ਲਿਓ, ਬੱਸਾਂ ਵਾਲਿਆਂ ਨੇ ਇੱਕ ਹੋਰ ਸਿਸਟਮ ਕੀਤਾ ਹੋਇਆ ਕਿ ਟਰਾਂਸਪੋਰਟ ਹੈ, ਆਪਾਂ ਨੂੰ ਪਤਾ ਫ੍ਰੀ ਹੈ, ਪੰਜਾਬ ਸਰਕਾਰ ਦੇ ਖਾਤੇ ਚੋਂ ਫ੍ਰੀ ਹੈ, ਅਸੀਂ ਜਾਣ ਕੇ ਤਾਂ ਕੀਤੀ ਨਹੀਂ ਵੀ ਸਾਨੂੰ ਫ੍ਰੀ ਕਰ ਦਿਓ, ਸੁਵਿਧਾ ਦਿੱਤੀ ਹੈ, ਅਸੀਂ ਸੁਵਿਧਾ ਦਾ ਆਨੰਦ ਮਾਣ ਰਹੇ ਹਾਂ, ਠੀਕ ਹੈ।
ਜੀ, ਮਾਨ ਰਹੇ ਹਾਂ ਜੀ।
ਬੱਸਾਂ ਵਾਲੇ ਕੀ ਕਰਦੇ ਨੇ, ਬੱਸ ਸਟਾਪ ਦੇ ਵਿੱਚੋਂ ਬੱਸ ਭਰਦੇ ਨੇ, ਜਿੰਨੀ ਭਰੀ ਜਾਂਦੀ ਹੈ ਉਹਦੀਆਂ ਵਿੰਡੋਜ਼ ਲਾ ਦਿੰਦੇ ਨੇ, ਲੌਕ ਕਰ ਦਿੰਦੇ ਨੇ। ਤੁਸੀਂ ਜਿੱਥੇ ਮਰਜ਼ੀ ਖੜੇ ਰਹੋ, ਤੁਸੀਂ ਚੰਡੀਗੜ੍ਹ ਤੋਂ ਆ ਜਾਓ, ਤੁਸੀਂ ਚੰਡੀਗੜ੍ਹ ਏਅਰਪੋਰਟ ਰੋਡ ਤੇ ਖੜ ਜਾਓ, ਤੁਸੀਂ ਰਾਜਪੁਰੇ ਦੇ ਬਾਹਰਲੇ ਪਾਸੇ ਕਿਤੇ ਖੜ ਜਾਓ, ਕਿਤੇ ਵੀ ਵਿੰਡੋਜ਼ ਹੀ ਨਹੀਂ ਖੋਲਦੇ। ਦੂਜੀ ਗੱਲ ਇਹਨਾਂ ਦੀ ਚਲਾਉਣੀ, ਟਰਾਂਸਪੋਰਟ ਦੀ ਚਲਾਉਣੀ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਸੀ ਪਿਛਲੇ ਇੱਕ ਮਹੀਨੇ 'ਚ ਬੱਸਾਂ ਦੇ ਕਿੰਨੇ ਹਾਦਸੇ ਵਾਪਰੇ ਸੀ।
ਜੀ।
ਰੋਜ਼ ਖਬਰ ਆਉਂਦੀ ਸੀ ਕਿ ਅੱਜ ਫਲਾਣੀ ਜਗ੍ਹਾ ਤੇ PRTC ਦੀ ਬੱਸ ਟਕਰਾਈ ਹੈ, ਇੰਨੇ ਜਣੇ ਦਾ, ਬੱਸ ਵਾਲੇ ਦਾ ਕੋਈ ਨੁਕਸਾਨ ਨਹੀਂ ਹੁੰਦਾ ਖਾਸ, ਕਿਉਂਕਿ ਵੱਡਾ ਸਾਧਨ ਹੈ, ਨੁਕਸਾਨ ਕਿਹਦਾ ਹੋਣਾ, ਗੱਡੀ ਜਾਂ ਮੋਟਰਸਾਈਕਲ ਵਾਲੇ ਦਾ।
ਮੋਟਰਸਾਈਕਲ ਦਾ।
ਇਹਨਾਂ ਦਾ ਚਲਾਉਣ ਦਾ ਤਰੀਕਾ ਤੇ ਇੱਕ ਬੋਲਣ ਦਾ ਤੌਰ ਤਰੀਕਾ।
ਬੱਸਾਂ ਦੇ ਵਿੱਚ ਅਕਸਰ ਮਹਿਲਾ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ ਵੀ ਟਿਕਟ ਕਟਾਉਂਦੇ ਆ ਪਰ ਇਹ ਟੌਂਟ ਮਾਰਦੇ ਨੇ ਜੀ। ਕਈ ਬੱਸਾਂ ਵਾਲੇ ਕੰਡਕਟਰ ਘਰੋਂ ਦੁਖੀ ਹੁੰਦੇ ਨੇ, ਪਰ ਟਿਕਟ ਫ੍ਰੀ 'ਚ ਕੱਟ ਰਹੇ ਨੇ, ਪਰ ਉਹ ਜਾਣ ਕੇ ਫ੍ਰੀ 'ਚ ਚੜ੍ਹ ਜਾਂਦੇ ਨੇ, ਵਿਹਲੀਆਂ ਨੇ, ਉਹ ਕਾਫੀ ਟੌਂਟ ਮਾਰਦੇ ਨੇ।
ਬਿਲਕੁਲ ਬਿਲਕੁਲ
ਇਹ ਵੀ ਮੁੱਦਾ ਕਾਫੀ ਸਾਹਮਣੇ ਆ ਜੀ ਲੋਕਾਂ ਦੇ ਜੀ।
ਬਿਲਕੁਲ ਤੁਸੀਂ ਇਹ ਦੇਖੋ ਕਿ ਜਿੰਨਾ ਚਿਰ ਟਿਕਟ ਦਾ ਕਿਰਾਇਆ ਲੱਗਦਾ ਸੀ ਓਨਾ ਚਿਰ ਉਹ ਦੇ ਕੇ ਹੀ ਚੜ੍ਹਦੀਆਂ ਸੀ, ਤੁਹਾਨੂੰ ਕਦੇ ਕਿਸੇ ਨੇ ਨਹੀਂ ਕਿਹਾ।
ਜੀ ਚੜ੍ਹਦੀ ਸੀ ਜੀ।
ਜੇ ਇਹ ਅਸੀਂ ਨਹੀਂ ਕਹਿੰਦੇ ਵੀ ਫ੍ਰੀ ਕਰਨਾ ਸਹੀ ਹੈ, ਗਲਤ ਹੈ, ਪੰਜਾਬ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ, ਪਰ ਜੇ ਉਹਨਾਂ ਨੇ ਕੀਤਾ ਤਾਂ ਫਿਰ ਹੁਣ ਅਗਲੇ ਆਨੰਦ ਲੈ ਰਹੇ ਨੇ, ਤੁਸੀਂ ਕਿਉਂ, ਠੀਕ ਹੈ, ਤੁਸੀਂ ਕਿਉਂ ਮਾੜੇ ਬਣ ਰਹੇ ਹੋ?
ਜੀ
ਬੋਲਣ ਦਾ ਤਰੀਕਾ ਕੰਡਕਟਰਸ ਦਾ ਹੱਦ ਤੋਂ ਜ਼ਿਆਦਾ ਗਲਤ ਹੈ। ਇੱਕ ਮਹਿਲਾ ਨੂੰ ਤੁਸੀਂ ਥੱਪੜ ਨਹੀਂ ਮਾਰ ਸਕਦੇ ਤਾਂ ਤੁਸੀਂ ਗਲਤ ਵੀ ਨਹੀਂ ਬੋਲ ਸਕਦੇ।
ਬੋਲ ਸਕਦੇ ਜੀ।
ਤੁਹਾਡੀ ਬੋਲਬਾਣੀ ਕਿਸ ਤਰ੍ਹਾਂ ਦੀ ਹੈ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ। ਪਰ ਇੰਨੇ ਗੰਦੇ ਲਫ਼ਜ਼ਾਂ ਦਾ ਇਸਤੇਮਾਲ ਕਈ ਵਾਰੀ ਉਹ ਕਰਦੇ ਨੇ ਕਿ ਆਪ ਹੀ ਕਈ ਵਾਰੀ ਹੋ ਜਾਂਦਾ ਵੀ ਹੁਣ ਕੀ ਬਹਿਸ ਕਰੋਗੇ ਤੁਸੀਂ।
ਕੀ ਬਹਿਸ ਕਰੋ
ਸੋ ਇਸ ਤਰ੍ਹਾਂ ਦੀ ਸਿਚੁਏਸ਼ਨ ਹੈ, ਨਾ ਟੋਲ ਪਲਾਜ਼ੇ ਵਾਲੇ ਘੱਟ ਨੇ ਨਾ ਬੱਸਾਂ ਵਾਲੇ ਘੱਟ ਨੇ, ਜੁਗ ਨੂੰ ਜੁਗ ਟੱਕਰ ਜਾਂਦਾ ਫਿਰ ਕਈ ਵਾਰੀ।
ਨਾ ਘੱਟ ਨੇ ਜੀ।
ਜੀ
ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨੇ। ਸਿੱਧੂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ ਬਹੁਤ ਬਹੁਤ।
ਪ੍ਰੋਗਰਾਮ ਲੈ ਕੇ ਕੱਲ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।